ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Unlimited Gyan। ਬੇਸ਼ੱਕ ਅੱਜ ਦੇ ਸਵਾਰਥਵਾਦੀ ਤੇ ਪਦਾਰਥਵਾਦੀ ਯੁੱਗ ਦੇ ਵਿੱਚ ਹਰ ਕਿਸੇ ਨੂੰ ਆਪਣੀ ਹੀ ਪਈ ਹੈ, ਪਰ ਫਿਰ ਵੀ ਅਜਿਹੇ ਮੌਕੇ ਤੇ ਬਹੁਤ ਸਾਰੀਆਂ ਸੰਸਥਾਵਾਂ ਤੇ ਵੀਰ ਅਜਿਹੇ ਨੇ, ਜਿਵੇਂ ਕਿ ਗੁਰਪ੍ਰੀਤ ਮਿੰਟੂ ਮਾਲਵਾ, ਜਿਹਨੇ ਕਿ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਸੁਸਾਇਟੀ, ਅਤੇ ਉਸ ਤੋਂ ਇਲਾਵਾ ਅਨਮੋਲ ਕਵਾਤਰਾ, ਬਾਬਾ ਰਤਨਦੇਵ ਸੇਵਾ ਸੁਸਾਇਟੀ ਅਤੇ ਆਪਣਾ ਫਰਜ਼ ਸੇਵਾ ਸੁਸਾਇਟੀ, ਅਜਿਹੀਆਂ ਹੋਰ ਵੀ ਅਨੇਕਾਂ ਸੰਸਥਾਵਾਂ ਨੇ ਜੋ ਬੇਸਹਾਰਿਆਂ ਦੀ ਮਦਦ ਕਰਦੀਆਂ ਨੇ। ਪਰ ਦੋਸਤੋ, ਕੁਝ ਅਜਿਹੇ ਨੀਚ ਲੋਕ ਵੀ ਹੁੰਦੇ ਨੇ ਜੋ ਕਿ ਅਜਿਹੇ ਕਰਤੂਤਾਂ ਨੂੰ ਅੰਜਾਮ ਦਿੰਦੇ ਨੇ ਕਿ ਮਦਦ ਕਰਨ ਵਾਲਿਆਂ ਦਾ ਵੀ ਕਿਤੇ ਨਾ ਕਿਤੇ ਮਨ ਦੁਖਦਾ ਹੈ। ਸੋ ਅੱਜ ਦੀ ਵੀਡੀਓ ਵਿੱਚ ਇੱਕ ਖਾਸ ਅਪਡੇਟ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਤੇ ਤੁਸੀਂ ਦੇਖੋਗੇ ਕਿਸ ਤਰ੍ਹਾਂ ਇੱਕ ਸ਼ਖਸ ਨੇ ਇੱਕ ਨੀਚ ਹਰਕਤ ਕੀਤੀ ਅਤੇ ਜਿਸ ਦੇ ਨਾਲ ਇੱਕ ਸੇਵਾ ਕਰਨ ਵਾਲੇ ਦੇ ਮਨ ਨੂੰ ਕਿੰਨੀ ਠੇਸ ਪਹੁੰਚੀ। ਵੀਡੀਓ ਪੂਰੀ ਦੇਖਣਾ ਤੇ ਇਸ ਮਾਮਲੇ ਤੇ ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਦੱਸਿਓ ਅਤੇ ਇਸ ਸ਼ਖਸ ਨੂੰ ਕੀ ਕੋਈ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਹੈ ਜਾਂ ਫਿਰ ਨਹੀਂ, ਜਾਂ ਫਿਰ ਕਿਸ ਤਰ੍ਹਾਂ ਦੀ ਸਜ਼ਾ ਮਿਲਣੀ ਚਾਹੀਦੀ ਹੈ ਅਜਿਹੇ ਲੋਕਾਂ ਨੂੰ, ਜਰੂਰ ਕਮੈਂਟ ਕਰਨਾ। ਦੇਖੋ ਪੂਰੀ ਵੀਡੀਓ।
ਵੀਰੇ, ਮੈਨੂੰ ਨਾਈਨਟੀ ਟੂ ਥਾਊਸੈਂਡ ਰਿਸੀਵ ਹੋ ਗਿਆ। Thank you so much, thank you.
ਵੀਰ ਜੀ, ਮੈਂ ਦੇਣਦਾਰ ਹੋ ਗਈ ਪੰਥ ਦੀ ਨਾ। ਵੀਰ ਜੀ, ਦਸਵੰਧ ਦਾ ਪੈਸਾ ਗਲਤ ਹੱਥ 'ਚ ਦੇ ਦਿੱਤਾ ਮੈਂ।
ਗੁਰਦੁਆਰੇ ਚੋਂ ਕੱਢ ਕੇ ਪੈਸੇ ਦਿੱਤੇ ਉਹਨਾਂ ਨੇ ਤੁਹਾਨੂੰ। ਤੁਹਾਡੇ ਵਰਗੇ ਲੋਕਾਂ ਕਰਕੇ ਲੋਕ ਹੈਲਪ ਨਹੀਂ ਕਰਦੇ।
ਮੈਂ ਹੱਥ ਜੋੜ ਕੇ ਪੈਰੀਂ ਪੈ ਕੇ ਮਾਫੀ ਮੰਗ ਲੈਂਦਾ।
ਮੈਂ ਥਾਣੇ ਜਾਵਾਂ, ਤੁਹਾਡੀ ਦੁਕਾਨ ਤੇ ਜਾਵਾਂ, ਐਵੇਂ ਫਿਰ ਬਦਨਾਮੀ ਹੋਊਗੀ ਤੁਹਾਡੀ, ਫਿਰ ਤੁਸੀਂ ਕਹੋਗੇ ਅਨਮੋਲ ਭਾਜੀ ਆ ਕੀ ਕਰਤਾ।
ਨਹੀਂ ਨਹੀਂ।
ਮੈਂ ਆਪਣੀ ਐਫ ਡੀ ਤੁੜਵਾਉਣ ਚੱਲੀ ਸੀ। ਐਕਚੁਅਲੀ ਮੈਂ ਸਿੰਗਲ ਪੇਰੈਂਟ ਆ, ਮੇਰੇ ਹਸਬੈਂਡ ਨਹੀਂ ਹੈਗੇ। ਮੈਨੂੰ ਨੀਂਦ ਨਹੀਂ ਸੀ ਪੈਣੀ। Thank you so much.
ਹਾਂਜੀ ਭੈਣੇ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕਿਉਂ ਰੋ ਕਿਉਂ ਰਹੇ ਹੋ ਤੁਸੀਂ?
ਵੀਰ ਜੀ, ਦਸਵੰਧ ਦਾ ਪੈਸਾ ਗਲਤ ਹੱਥ 'ਚ ਦੇ ਦਿੱਤਾ ਮੈਂ। ਇੰਨੀ ਮਿਹਨਤ ਕੀਤੀ ਦੋ ਦਿਨ ਤੋਂ।
ਕੋਈ ਗੱਲ ਨਹੀਂ, ਰੋਵੋ ਭੈਣੇ। ਭੈਣੇ, ਤੁਹਾਡਾ ਕਸੂਰ ਕੀ ਇਹਦੇ 'ਚ? ਤੁਸੀਂ ਨਾ ਰੋਵੋ, ਰੋਵੋ ਨਾ, ਪਲੀਜ਼ ਰੋਵੋ ਨਾ। ਪਹਿਲਾਂ ਕੂਲ ਡਾਊਨ ਹੋ ਜਾਓ, ਕੋਈ ਗੱਲ ਨਹੀਂ।
ਵੀਰ ਜੀ, ਮੈਂ ਦੇਣਦਾਰ ਹੋ ਗਈ ਪੰਥ ਦੀ ਨਾ।
ਅਰੇ ਨਹੀਂ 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 ਭੈਣੇ, ਤੁਸੀਂ ਇੱਦਾਂ ਨਾ ਸੋਚੋ। ਤੁਹਾਡਾ ਕੀ ਕਸੂਰ ਹੈ ਇਹਦੇ 'ਚ? ਤੁਸੀਂ ਤਾਂ ਆਪਣੇ ਵੱਲੋਂ ਦਿਲੋਂ ਹੀ ਕੀਤਾ। ਹੁਣ ਅੱਗੋਂ ਬੰਦੇ ਇੱਦਾਂ ਦੇ ਬੈਠੇ ਨੇ। ਤੁਸੀਂ ਤੁਸੀਂ ਇੱਦਾਂ ਰੋਵੋ ਨਾ। ਮੈਨੂੰ ਦੱਸੋ ਗੱਲ ਕੀ ਹੋਈ ਹੈ?
ਵੀਰ ਜੀ, ਉਸ ਬੰਦੇ ਦਾ ਮੈਨੂੰ ਫੋਨ ਆਇਆ ਸੀਗਾ ਹੁਣੇ, ਕਹਿੰਦੇ ਤੁਸੀਂ ਅਨਮੋਲ ਕਵਾਤਰਾ ਜੀ ਨਾਲ ਗੱਲ ਕੀਤੀ? ਮੈਂ ਕਿਹਾ ਮੈਂ ਨਹੀਂ ਗੱਲ ਕੀਤੀ, ਮੇਰੇ ਬ੍ਰਦਰ ਨੇ ਗੱਲ ਕੀਤੀ, ਕਿਉਂਕਿ ਬੰਦਾ ਇੰਨਾ ਰੋ ਰਿਹਾ ਸੀ ਵੀ ਦੋ ਛੋਟੀਆਂ ਬੇਟੀਆਂ ਨੇ, ਸਿਸਟਰ ਵੀ। ਤੇ ਉਹਨੇ ਮੈਨੂੰ ਬੋਲਿਆ ਵੀ ਮੈਂ ਤੁਹਾਨੂੰ ਸਾਰੀ ਗੱਲ ਦੱਸਾਂਗਾ, ਬਸ ਤੁਸੀਂ ਇੰਨਾ ਕਰੋ, ਅਨਮੋਲ ਕਵਾਤਰਾ ਜੀ ਨੂੰ ਫੋਨ ਕਰਕੇ ਕਹਿ ਦਿਓ ਮੇਰਾ ਇਸ਼ੂ ਰਿਜ਼ੋਲਵ ਹੋ ਗਿਆ। ਮੈਂ ਕਿਹਾ ਮੈਂ ਤੁਹਾਨੂੰ ਦੋ ਦਿਨ ਤੋਂ ਕਹਿ ਰਹੀ ਹਾਂ ਫਾਈਲ ਦੇ ਦਿਓ, ਤੁਸੀਂ ਮੈਨੂੰ ਫਾਈਲ ਤਾਂ ਭਿਜਵਾਓ, ਮੇਰਾ ਭਰਾ ਆ ਕੇ ਪਤਾ ਕਰ ਲੇਗਾ।
ਨਾ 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 ਨਾ। ਤੁਸੀਂ ਨਾ ਭੈਣੇ ਚੁੱਪ, ਤੁਸੀਂ ਤੁਸੀਂ ਮੇਰੀ ਗੱਲ ਸੁਣੋ, ਪਹਿਲਾਂ ਤਾਂ ਚੁੱਪ ਹੋ ਜਾਓ ਭੈਣੇ, ਇੱਦਾਂ ਚੰਗਾ ਨਹੀਂ ਲੱਗ ਰਿਹਾ।
ਤੇ ਕਹਿੰਦੇ ਨੇ
ਤੁਸੀਂ ਇੱਕ ਤਾਂ ਹੈਲਪ ਕੀਤੀ, ਤੁਸੀਂ ਰੋ ਰਹੇ ਹੋ, ਇੱਦਾਂ ਨਾ ਕਰੋ। ਤੁ- ਤੁਸੀਂ ਨਾ
ਅੱਗੇ ਤੋਂ ਕਿਸੇ ਦੀ ਹੈਲਪ ਕਰਨੀ ਨਹੀਂ ਪਾਵਾਂਗੀ ਮੈਂ, ਇੰਨਾ ਧੋਖਾ ਮਿਲਿਆ।
ਉਹ ਨਹੀਂ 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 ਭੈਣੇ, ਤੁਸੀਂ ਬਿਲਕੁਲ ਘਬਰਾਓ ਨਾ। ਮੈਂ ਨਾ ਉਹਨੂੰ ਉਹਨੂੰ ਲੈਣਾ ਫੋਨ ਕਾਲ ਤੇ, ਤੁਸੀਂ ਚੁੱਪ ਰਹੋ, ਠੀਕ ਹੈ? ਬੋਲਿਓ ਨਾ। ਮੈਂ ਨਹੀਂ ਨਹੀਂ ਭੈਣੇ, ਉਹਨੂੰ ਮੈਂ ਹਜੇ ਤੱਕ ਨਹੀਂ ਦੱਸਿਆ ਕਿ ਤੁਹਾਡੇ ਨਾਲ ਮੇਰੀ ਗੱਲ ਹੋ ਰਹੀ ਹੈ।
ਨਹੀਂ ਵੀਰ ਜੀ।
ਉਹਨੂੰ ਮੈਂ ਇਹ ਕਿਹਾ ਕਿ ਮੇਰੇ ਕਿਸੇ ਬ੍ਰਦਰ ਦਾ ਮੈਨੂੰ ਕਾਲ ਆਇਆ ਤੇ ਮੈਂ ਕਨਫਰਮੇਸ਼ਨ ਕਰਨੀ ਹੈ, ਤੇ ਮੈਂ ਨਾ ਦੂਜੇ ਫੋਨ ਤੋਂ ਉਹਨੂੰ ਫੋਨ ਕਰ ਰਿਹਾ, ਉਹਨੂੰ ਨਹੀਂ ਪਤਾ ਮੈਂ ਤੁਹਾਡੇ ਨਾਲ ਹੋਲਡ ਤੇ ਹਾਂ। ਤੁਸੀਂ ਚੁੱਪ ਰਹੋ ਬਸ, ਠੀਕ ਹੈ? ਤੁਸੀਂ ਸੁਣਨਾ ਹੈ ਚੁੱਪਚਾਪ, ਚੁੱਪ ਰਹੋ ਬਸ, ਸਿਰਫ ਸੁਣੋ।
ਹਾਂਜੀ।
ਕਿੰਨਾ ਜ਼ਮਾਨਾ ਖਰਾਬ ਨਾ ਯਾਰ, ਹੈ ਨਾ? ਤੁਸੀਂ ਦੇਖਿਓ ਹੁਣ ਸਾਰੀ ਕੀ ਕਹਾਣੀ ਸਾਡੇ ਮੂਹਰੇ ਆਈ ਹੈ। ਵਿਚਾਰੀ ਕਿੰਨੀ ਰੋ ਰਹੀ ਹੈ ਯਾਰ, ਗੁਰਸਿੱਖ ਪਰਿਵਾਰ ਤੋਂ ਹੈ ਵਿਚਾਰੀ, ਕਹਿੰਦੀ ਦਸਵੰਧ ਗਲਤ ਜਗ੍ਹਾ ਲੱਗ ਗਿਆ। ਵਿਚਾਰੀ ਇੰਨਾ ਰੋ ਰਹੀ ਹੈ ਨਾ ਫੋਨ 'ਤੇ। ਅਤੇ ਤੁਸੀਂ ਦੇਖੋ, ਜਿਹੜੇ ਬੰਦੇ ਨੇ ਫਰੋਡ ਕੀਤਾ ਸਾਡੀ ਅੱਖਾਂ ਦੇ ਮੂਹਰੇ ਆਇਆ, ਤਾਂ ਸਾਡਾ ਤਾਂ ਰੋਜ਼ ਦਾ ਕੰਮ ਹੈ। ਅਤੇ ਅਸੀਂ ਦੱਸਦੇ ਹਾਂ, ਰੁਕ ਜਾਓ, ਕਰਦੇ ਹਾਂ ਗੱਲ ਕਰਦੇ ਹਾਂ। ਦੀਦੀ, ਉਹ ਨਾ ਮੇਰਾ ਫੋਨ ਨਹੀਂ ਚੱਕ ਰਹੇ।
ਓਕੇ ਵੀਰ ਜੀ,
ਮੈਂ ਨਾ ਤੁਹਾਨੂੰ ਮੇਰਾ ਮੈਂ ਤੁਹਾਨੂੰ ਆਪਣੇ ਪਰਸਨਲ ਨੰਬਰ ਤੋਂ ਕਾਲ ਕਰਦਾ ਇਸੇ ਨੰਬਰ 'ਤੇ,
ਮੈਂ ਰੈਡੀ ਕਰ ਦਿੰਦਾ।
ਹੈ ਨਾ? ਤੁਸੀਂ ਘਬਰਾਓ ਨਾ, ਆਪਾਂ ਇਸ਼ੂ ਰਿਜ਼ੋਲਵ ਕਰਦੇ ਹਾਂ। ਹੋ ਸਕਦਾ ਤੁਹਾਡੇ ਪੈਸੇ ਜਿਹੜੇ ਦਸਵੰਧ ਦੇ ਨੇ ਉਹ ਆਪਾਂ ਵਾਪਸ ਕਰਾ ਦਈਏ, ਠੀਕ ਹੈ?
Thank you ਵੀਰ ਜੀ।
ਹਾਂ, ਤੁਹਾਨੂੰ ਮੈਂ ਆਪਣੇ ਨੰਬਰ ਤੋਂ ਕਾਲ ਕਰਦਾ, ਪਰਸਨਲ ਨੰਬਰ ਤੋਂ।
ਠੀਕ ਹੈ।
ਬਾਈ, ਉਹਨੇ ਫੋਨ ਬੰਦ ਕਰਤਾ।
ਨਹੀਂ, ਫੋਨ ਚੱਲਦਾ ਉਸ ਮੇਰੇ ਨੰਬਰ ਤੋਂ ਲਾ ਲਓ।
ਇੱਕ ਮਿੰਟ, ਆਪਾਂ ਹਾਂ ਤੋਂ ਲਾਉਣਾ, ਪਹਿਲਾਂ ਮੈਂ ਇਹ ਭੈਣ ਨੂੰ ਲਾ ਲਾ ਨਾ ਇੱਥੋਂ। Nine zero five six eight three two.
shop ਵਾਲੇ ਦੇ ਲਾ ਦਾਂਗੇ।
ਹਾਂ, ਸ਼ਾਪ ਵਾਲੇ ਤੇ ਲਾ ਦਾਂਗੇ, ਉਹ ਗੱਲ ਕਰਾ, ਨਹੀਂ ਤਾਂ ਤੇਰਾ ਜਲੂਸ ਕੱਢਾਂਗੇ। ਇਹ ਕੀ ਕੀ ਕੌਣ ਕੱਢਦਾ?
ਨਹੀਂ ਕਰਦੇ।
ਹਾਂਜੀ ਭੈਣੇ। ਹਾਂ, ਇਹ ਮੇਰਾ ਪਰਸਨਲ ਨੰਬਰ ਹੈ, ਇੱਥੋਂ ਤੁਸੀਂ ਚੁੱਪ ਰਹੋ, ਠੀਕ ਹੈ?
ਹਾਂਜੀ ਵੀਰ ਜੀ।
ਮੈਂ ਦੂਜੇ ਨੰਬਰ ਤੋਂ ਕਾਲ ਕਰਦਾ।
ਹਾਂਜੀ, ਠੀਕ ਹੈ, ਮੈਂ ਮਿਊਟ ਤੇ ਹਾਂ।
ਹਾਂ, ਮਿਊਟ ਤੇ ਰਹੋ। ਕੀ ਜ਼ਮਾਨਾ ਆ ਗਿਆ ਨਾ ਯਾਰ, ਮਤਲਬ ਲੋਕਾਂ ਨੂੰ ਮੈਂ ਕਹਿੰਦਾ ਹੁੰਦਾ ਵੈਸੇ ਹਮੇਸ਼ਾ ਹੀ ਕਿ ਸਭ ਤੋਂ ਸੌਖਾ ਤਰੀਕਾ ਹੈ ਪੈਸੇ ਖਾਣ ਦਾ, ਉਹ ਹੈ ਐਨ ਜੀ ਓ ਦੇ ਨਾਮ 'ਤੇ, ਭਲੇ ਦੇ ਨਾਮ 'ਤੇ। ਸੁਣੋ ਸਾਰੀ ਕਹਾਣੀ, ਦਿਲ ਤਾਂ ਮੇਰਾ ਜ਼ਰੂਰ।
ਹੈਲੋ।
ਹਾਂਜੀ ਵੀਰੇ, ਕੀ ਹਾਲ ਹੈ ਜੀ? ਹੈਲੋ, ਹਾਂਜੀ ਵੀਰੇ, ਅਨਮੋਲ ਬੋਲ ਰਿਹਾ ਮੈਂ।
ਹਾਂਜੀ ਵੀਰੇ। ਹਾਂ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬ੍ਰਦਰ। ਅਗਰ ਮੈਨੂੰ ਸਾਰੀ ਕਹਾਣੀ ਕਲੀਅਰ ਨਾ ਹੋਈ ਇਸ ਫੋਨ ਕਾਲ ਦੇ ਵਿੱਚ,
ਤੁਸੀਂ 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 ਮੇਰੀ ਇੱਕ ਆਪਣਾ ਥੋੜੀ ਰਿਕੁਐਸਟ ਸਮਝ ਲੈਣਾ।
ਮੈਂ ਤੁਹਾਡੇ ਨਾਲ ਜਿਹੜੀ ਗੱਲ ਕਰ ਰਿਹਾ, ਅਗਰ ਮੇਰੀ
ਅਗਰ ਕਹਿੰਦੇ ਹੋ ਅਗਰ ਕਹਿੰਦੇ ਹੋ ਮੈਂ ਤੁਹਾਡੇ ਕੋਲ ਆ ਵੀ ਜਾਣਾ, ਉੱਥੇ ਹੀ ਆ ਜਾਣਾ ਜਿੱਥੇ ਕਹਿੰਦੇ ਹੋ ਤੁਸੀਂ।
ਅਗਰ ਮੇਰੀ ਇਹ ਤਸੱਲੀ ਨਾ ਹੋਈ ਫੋਨ ਦੇ ਵਿੱਚ, ਤਾਂ ਮੇਰੇ ਕੋਲ ਆਉਣਾ ਤਾਂ ਫਿਰ ਤੁਹਾਨੂੰ ਗਲਤ ਹੋ ਜਾਏਗਾ।
ਮੈਂ ਵੀਰ ਜੀ ਨਹੀਂ ਨਹੀਂ, ਮੇਰੀ ਪਹਿਲਾਂ ਬੇਨਤੀ ਸੁਣ ਲਓ, ਕਿਉਂਕਿ ਤੁਸੀਂ ਸਿੰਮੀ ਦੀਦੀ ਨੂੰ ਜਾਣਦੇ ਹੋ?
ਹਾਂ, ਮੈਂ ਕਿਸੇ ਨੂੰ ਵੀ ਨਹੀਂ ਜਾਣਦਾ, ਮੈਂ ਤੁਹਾਨੂੰ ਡਿਸਕਲੋਜ਼ ਨਹੀਂ ਕਰਨਾ ਕਿ ਮੈਨੂੰ ਤੁਹਾਡੇ ਬਾਰੇ ਕਿਹਨੇ ਦੱਸਿਆ, ਪਰ ਜੇ ਮੇਰੀ ਤਸੱਲੀ ਹੋ ਗਈ ਫਿਰ ਆਪਣੀ ਗੱਲ ਹੀ ਖਤਮ ਹੋ ਜਾਏਗੀ।
ਨਹੀਂ ਨਹੀਂ, ਮੈਂ ਤੁਹਾਨੂੰ ਇਹ ਨਹੀਂ ਕਹਿ ਰਿਹਾ ਡਿਸਕਲੋਜ਼ ਨਹੀਂ ਕਰਨਾ ਸਰ, ਮੈਂ ਤੁਹਾਨੂੰ ਇਹ ਕਹਿਣਾ ਚਾਹ ਰਿਹਾ ਕਿ ਮੈਂ ਸਿੰਮੀ ਦੀਦੀ ਦੇ ਨਾਲ ਤੁਹਾਡੇ ਕੋਲ ਆਉਣਾ ਹੁੰਦਾ ਨਾ, ਸਿੰਮੀ ਦੀਦੀ ਜਾਣਦੇ ਹੋ ਜਿਹਨੇ ਤੁਹਾਨੂੰ ਕੜਾ ਦਿੱਤਾ ਸੀ, ਸਿੰਮੀ ਦੀਦੀ?
ਹੂੰ ਬ੍ਰਦਰ, ਮੈਂ ਕਿਹਨੂੰ ਜਾਣਦਾ ਕਿਹਨੂੰ ਨਹੀਂ ਜਾਣਦਾ ਇਸ ਟਾਈਮ ਸਭ ਛੱਡ ਦਿਓ, ਮੈਨੂੰ ਇਹ ਦੱਸੋ ਕਿ ਤੁਹਾਡੀ ਵਾਈਫ ਦਾ ਕੀ ਵਾਈਫ ਦਾ ਕੀ ਨਾਮ ਹੈ,
ਓਕੇ ਸਰ, ਹੁਣ ਤੁਸੀਂ ਦੱਸੋ ਕੀ ਪੁੱਛਦੇ ਹੁਕਮ ਕਰੋ। ਸਰ, ਮੇਰੀ ਵਾਈਫ ਦਾ ਨਾਮ ਹੈਗਾ ਕਵਲਜੀਤ ਕੌਰ।
ਕੀ ਹੋਇਆ ਸੀ ਤੁਹਾਡੀ ਵਾਈਫ ਨੂੰ ਸਰ?
ਸਰ, ਮੇਰੀ ਵਾਈਫ ਨੂੰ ਬ੍ਰੈਸਟ ਕੈਂਸਰ ਹੋਇਆ ਵਾ, ਇੱਕ ਸਾਲ ਤੋਂ ਅਸੀਂ ਉਹਦਾ ਟ੍ਰੀਟਮੈਂਟ ਫਰੀਦਕੋਟ ਤੋਂ ਚਲਾ ਰਹੇ ਹਾਂ। ਮੇਰੇ ਕੋਲ ਸਾਰੇ ਪ੍ਰੂਫ, ਸਾਰੇ ਕਾਗਜ਼, ਸਾਰਾ ਕੁਝ ਹੈਗਾ ਵਾ।
ਮੇਰੇ ਕੋਲ ਕਿੰਨੀ ਵਾਰੀ ਆ ਚੁੱਕੇ ਹੋ?
ਉਹਦੀ ਐਫ ਐਨ ਸੀ ਟੈਸਟ।
ਮੇਰੇ ਕੋਲ ਕਿੰਨੀ ਵਾਰੀ ਆ ਚੁੱਕੇ ਹੋ?
ਸਰ, ਮੈਂ ਤੁਹਾਡੇ ਕੋਲ ਇੱਕ ਵਾਰੀ ਵੀ ਨਹੀਂ ਆਇਆ।
ਤੇ ਤੁਸੀਂ ਕਿ ਚਲੋ
ਉੱਦਾਂ ਆਇਆ ਮੈਂ, ਉੱਦਾਂ ਆਇਆ ਮੈਂ ਤੁਹਾਡੇ ਕੋਲ ਤਿੰਨ ਚਾਰ ਵਾਰੀ ਆਇਆ ਮੈਂ ਉੱਦਾਂ, ਪਰ ਮੈਂ ਹੈਲਪ ਲਈ ਹੈਲਪ ਲਈ ਨਹੀਂ ਇੱਕ ਵਾਰੀ ਵੀ ਨਹੀਂ ਆਇਆ ਸਰ ਤੁਹਾਡੇ ਕੋਲ।
ਹੈਲਪ ਲੈਣ ਨਹੀਂ ਆਏ। ਓਕੇ ਓਕੇ, ਤੁਹਾਡੀ ਵਾਈਫ ਤੇ ਹੁਣ ਤੱਕ ਕਿੰਨਾ ਖਰਚਾ ਆ ਚੁੱਕਾ ਟੋਟਲ?
ਸਰ, ਮੇਰੀ ਵਾਈਫ ਤੇ ਇੱਕ ਸਾਲ ਦੇ ਵਿੱਚ ਤਕਰੀਬਨ ਸਮਝ ਲਓ ਤੁਸੀਂ ਕਿ ਪੰਜ ਤੋਂ ਸੱਤ ਲੱਖ ਦੇ ਵਿੱਚ ਆ ਚੁੱਕਾ ਸਰ।
ਸਰ ਮੈਨੂੰ ਬਿੱਲ ਚਾਹੀਦੇ ਸਰ ਸਾਰੇ ਪੰਜ ਸੱਤ ਲੱਖ ਰੁਪਏ ਦੇ ਜਿਹੜੇ।
ਮੈਂ ਕਿਹਾ ਭਾਜੀ, ਮੈਂ ਸਾਰੀ ਤੁਹਾਨੂੰ ਡਿਟੇਲਸ ਦੇ ਸਕਦਾ ਸਾਰੀ ਇੱਕ ਸਾਲ ਤੋਂ।
ਸਰ, ਹੁਣ ਤੁਹਾਡੇ ਵਾਈਫ ਲੇਟੈਸਟ ਕਦੋਂ ਐਡਮਿਟ ਸੀਗੇ ਹਸਪੀਟਲ?
ਸਰ, ਐਡਮਿਟ ਨਹੀਂ ਸੀਗੇ ਉਹ।
ਨਹੀਂ, ਤੁਸੀਂ ਅਪੋਲੋ ਅਪੋਲੋ ਅਪੋਲੋ
ਮੈਂ ਤੁਹਾਨੂੰ ਦੱਸਦਾ, ਮੈਂ ਤੁਹਾਨੂੰ ਦੱਸਦਾ, ਮੈਂ ਤੁਹਾਨੂੰ ਸਰ, ਮੈਂ ਤੁਹਾਡੀ ਤਸੱਲੀ ਕਰਾਉਣ ਵਾਸਤੇ ਵੀ ਅਹ, ਤੁਹਾਡੇ ਨਾਲ ਗੱਲ ਕਰ ਰਿਹਾ।
ਕਰਾਓ।
ਹਾਂਜੀ ਸਰ, ਮੈਂ ਇੱਕ ਸਾਲ ਤੋਂ ਮੈਂ ਕਰਦਾ ਜੋਬ ਫੈਸ਼ਨ ਫੈਮਿਨਾ ਤੇ।
ਹੂੰ
ਠੀਕ ਹੈ ਜੀ, ਮੇਰੀ ਤਨਖਾਹ ਹੈਗੀ ਇੱਥੇ ਪੱਚੀ ਹਜ਼ਾਰ ਰੁਪਈਆ।
ਹੂੰ
ਠੀਕ ਹੈ ਜੀ, ਉੱਪਰੋਂ ਵੀ ਦਸ ਬਾਰਾਂ ਪੰਦਰਾਂ ਹਜ਼ਾਰ ਬਣ ਜਾਂਦਾ, ਚਾਲੀ ਹਜ਼ਾਰ ਹੋ ਗਿਆ।
ਹੂੰ
ਠੀਕ ਹੈ ਜੀ, ਇੱਕ ਸਾਲ ਪਹਿਲੇ ਅਹ, ਮਈ ਦੇ ਵਿੱਚ ਆਪਰੇਟ ਅਸੀਂ ਬ੍ਰੈਸਟ ਦਾ ਆਪਰੇਟ ਕਰਾਇਆ ਸੀ ਉੱਥੋਂ ਫਰੀਦਕੋਟ ਤੋਂ।
ਅਪੋਲੋ ਕਦੀ ਗਏ ਹੋ ਤੁਸੀਂ?
ਅਪੋਲੋ ਨਹੀਂ ਗਿਆ ਸਰ ਮੈਂ।
ਅਪੋਲੋ ਤੁਸੀਂ ਕਿੱਦਾਂ ਕਿਹਾ ਕਿਸੇ ਨੂੰ ਕਿ ਮੈਂ ਮੋਹਨ ਦਈ ਹਸਪੀਟਲ ਕਦੀ ਐਡਮਿਟ ਮੋਹਨ ਮੋਹਨ ਦਈ ਐਡਮਿਟ ਹੋਏ ਹੋ ਕਦੀ?
ਅਪੋਲੋ ਤਾਂ ਮੈਂ ਨਾਮ ਹੀ ਨਹੀਂ ਲਿੱਤਾ ਸਰ, ਮੈਂ ਅਪੋਲੋ ਦਾ ਨਾਮ ਹੀ ਨਹੀਂ ਲਿੱਤਾ ਬਿਲਕੁਲ ਵੀ।
ਮੋਹਨ ਦਈ ਮੋਹਨ ਦਈ
ਹਾਂਜੀ, ਮੋਹਨ ਦੇਵੀ ਨਹੀਂ ਗਿਆ ਸਰ ਮੈਂ। ਇੱਕ ਵਾਰੀ ਗਿਆ ਸੀ ਸ਼ੁਰੂਆਤ ਵਿੱਚ ਟ੍ਰੀਟਮੈਂਟ ਕਰਾਉਣ। ਮੈਂ ਤੁਹਾਨੂੰ ਉਹੀ ਗੱਲ ਦੱਸਣ ਲੱਗਾ ਨਾ ਸਰ, ਮੇਰੀ ਹੁਣ ਪੂਰੀ ਗੱਲ ਸੁਣ ਲਓ।
ਮੋਹਨ ਦਈ ਦੇ ਵਿੱਚ ਤੁਹਾਡੀ ਵਾਈਫ ਕਿੰਨੀ ਦੇਰ ਐਡਮਿਟ ਰਹੇ ਨੇ?
ਨਹੀਂ ਰਹੇ ਨੇ ਸਰ, ਨਹੀਂ ਰਹੇ ਨੇ। ਮੈਂ ਮੈਂ ਤਾਂ ਉਹੀ ਉਹੀ ਕਹਿ ਰਿਹਾ, ਪੂਰੀ ਗੱਲ ਤੇ ਸੁਣ ਲਓ ਮੇਰੀ ਹੁਣ।
ਕਿਹੜਾ ਸਰ, ਮੈਂ ਜਿਹੜੀਆਂ ਗੱਲਾਂ ਪੁੱਛ ਰਿਹਾ ਮੈਨੂੰ ਉਹਦਾ ਜਵਾਬ ਦਿਓ, ਫਾਲਤੂ ਗੱਲਾਂ ਤੋਂ ਮੈਂ ਕੁਝ ਲੈਣਾ ਹੀ ਨਹੀਂ।
ਹਾਂਜੀ, ਬੋਲੋ ਸਰ, ਬੋਲੋ।
ਮੋਹਨ ਦਈ ਦੇ ਵਿੱਚ ਤੁਹਾਡੀ ਵਾਈਫ ਐਡਮਿਟ ਨਹੀਂ ਰਹੀ, ਫਿਰ ਤੁਹਾਡਾ ਕਿਹੜਾ ਬੰਦਾ ਸਾਡਾ ਆ ਕੇ ਉੱਥੇ ਫਾਈਲਾਂ ਚੈੱਕ ਕਰ ਗਿਆ?
ਨਹੀਂ ਰਹੇ ਸਰ, ਕੋਈ ਬੰਦਾ ਵੀ ਨਹੀਂ ਆਇਆ ਤੁਹਾਡਾ। ਮੈਂ ਤੁਹਾਨੂੰ ਉਹੀ ਗੱਲ ਦੱਸਣ ਲੱਗਾ ਵੀਰ ਜੀ, ਮੈਂ ਤੁਹਾਨੂੰ ਤੁਸੀਂ ਤੁਸੀਂ ਇੱਕ ਵਾਰੀ ਚਲੋ ਤੁਸੀਂ ਪਹਿਲਾਂ ਬੋਲੋ, ਫਿਰ ਮੈਂ ਤੁਹਾਨੂੰ ਕਲੀਅਰ ਕਰਾ ਦਿੰਦਾ।
ਤੁਸੀਂ ਮੇਰਾ ਨਾਮ ਕਿੱਦਾਂ ਲਿੱਤਾ ਕਿ ਅਨਮੋਲ ਜੀ ਦੇ ਬੰਦੇ ਹਸਪੀਟਲ ਆ ਕੇ ਫਾਈਲਾਂ ਚੈੱਕ ਕਰਕੇ ਗਏ ਨੇ?
ਸਰ, ਉਹ ਮੈਂ ਕਿਸੇ ਕੋਲੋਂ ਹੈਲਪ ਲੈਣੀ ਸੀਗੀ ਤੇ ਮੈਂ ਤਾਂ ਤੁਹਾਡਾ ਨਾਂ ਲਿੱਤਾ। ਮੈਂ ਹੱਥ ਜੋੜ ਕੇ ਪੈਰੀ ਪੈ ਕੇ ਮਾਫੀ ਹੈ ਤੁਹਾਡੇ ਅੱਗੇ।
ਨਹੀਂ, ਇਹ ਕੀ ਸਰ ਗੱਲ ਹੋ ਗਈ? ਤੁਸੀਂ ਇੱਕ ਪਾਸੋਂ ਕਹਿੰਦੇ ਹੋ ਜੀ ਮਤਲਬ ਇੱਦਾਂ, ਤੁਸੀਂ ਮੇਰਾ ਨਾਮ ਲੈ ਕੇ ਕਿੱਦਾਂ ਕਿਸੇ ਤੋਂ ਹੈਲਪ ਲੈ ਸਕਦੇ ਹੋ?
ਨਹੀਂ ਸਰ, ਮੈਂ ਤੁਹਾਡਾ ਨਾਮ ਲੈ ਕੇ ਹੈਲਪ ਨਹੀਂ ਲਿੱਤੀ, ਮੈਂ ਤੁਹਾਡਾ ਨਾਮ ਲੈ ਕੇ ਹੈਲਪ ਨਹੀਂ ਲਿੱਤੀ। ਤੁਸੀਂ ਤਾਂ ਹੀ ਮੈਂ ਕਹਿ ਰਿਹਾ, ਮੈਨੂੰ ਥੋੜਾ ਬੋਲਣ ਦਾ ਮੌਕਾ ਦਿਓ।
ਬੋਲੋ।
ਠੀਕ ਹੈ ਵੀਰ ਜੀ, ਮੈਂ ਤੁਹਾਨੂੰ ਇਹ ਦੱਸਦਾ ਪਿਆ, ਮੇਰਾ ਪੰਜ ਤੋਂ ਸੱਤ ਲੱਖ ਅੱਠ ਲੱਖ ਦੇ ਵਿੱਚ ਇੱਥੇ ਖਰਚਾ ਟੋਟਲ ਪੂਰੇ ਸਾਲ ਦੇ ਵਿੱਚ, ਇਹ ਨਹੀਂ ਹੈਗਾ ਕਿ ਦੋ ਚਾਰ ਮਹੀਨੇ, ਪੂਰੇ ਸਾਲ ਦੇ ਵਿੱਚ, ਸਵਾ ਸਾਲ ਤੋਂ ਚੱਲ ਰਿਹਾ।
ਹੂੰ
ਠੀਕ ਹੈ ਵੀਰ ਜੀ, ਤੇ ਮੈਂ ਕਿਸੇ ਕੋਲੋਂ, ਮੇਰੇ ਇੱਕ ਫਰੈਂਡ ਹੈਗੇ ਨੇ ਲਖਨਊ ਦੇ ਵਿੱਚ, ਅਮਨ ਹੈਗੇ ਨੇ, ਉਹਨਾਂ ਨਾਲ ਮੈਂ ਗੱਲ ਕੀਤੀ ਸੀ, ਉਹਨਾਂ ਕੋਲੋਂ ਮੈਂ ਹੈਲਪ ਲਿੱਤੀ ਸੀ, ਤਾਂ ਕਿ ਮੈਂ ਉਹਨਾਂ ਨੂੰ ਇਹ ਬੋਲਿਆ ਸੀ ਕਿ ਮੇਰੀ ਵਾਈਫ ਹੈ ਐਡਮਿਟ ਹੈਗੇ ਨੇ, ਕਿਉਂਕਿ ਉਹ ਮੇਰੇ ਉੱਤੇ ਸਰ ਇੰਨਾ ਕੁ ਕਰਜ਼ਾ ਚੜ ਚੁੱਕਾ ਸੀ, ਇੰਨਾ ਕੁ ਕਰਜ਼ਾ ਚੜ ਚੁੱਕਾ ਤਾਂ ਕਿ ਮੈਂ ਮਰਨ ਜੋਗਾ ਵੀ ਨਹੀਂ ਹੋਇਆ।
ਹੂੰ ਹੂੰ
ਮੈਂ ਤੁਹਾਨੂੰ ਤਾਂ ਕਲੀਅਰ ਕਹਿ ਰਿਹਾ, ਮੇਰੀ ਹੁਣ ਪੂਰੀ ਗੱਲ ਸੁਣ ਲਿਓ, ਕਿਉਂਕਿ ਜਿੱਥੇ ਗੱਲ ਇੱਜ਼ਤ ਦੀ ਆ ਜਾਂਦੀ ਹੈ ਨਾ।
ਤੇ ਤੁਸੀਂ ਕਰਜ਼ਾ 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 ਲਾਉਣ ਲਈ ਕਿਸੇ ਨੂੰ ਝੂਠ ਬੋਲੋਗੇ ਬ੍ਰਦਰ?
ਵੀਰ ਜੀ, ਮੈਂ ਉਸ ਵਾਸਤੇ ਮੇਰੇ ਕੋਲ ਮੇਰੇ ਕੋਲ ਮੈਨੂੰ ਉਸ ਟਾਈਮ ਨਹੀਂ ਸਮਝ ਆ ਰਿਹਾ ਸੀਗਾ। ਮੈਂ ਹੱਥ ਜੋੜ ਕੇ ਪੈਰੀ ਪੈ ਕੇ ਮਾਫੀ ਮੰਗ ਲੈਂਦਾ ਵੀਰ ਜੀ, ਕਿਉਂਕਿ ਮੇਰੀ ਵਾਈਫ ਵੈਸੇ ਹੀ ਬਹੁਤ।
ਨਾ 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 ਨਾ, ਤੁਸੀਂ ਉਹਨਾਂ ਨੂੰ ਉਹਨਾਂ ਨੂੰ ਉਹਨਾਂ ਦਾ ਕੀ ਨਾਮ ਹੈ ਜਿਨ੍ਹਾਂ ਦਾ ਤੁਸੀਂ ਨਾਮ ਲੈ ਰਹੇ ਹੋ ਆਪਣੇ ਦੋਸਤ ਦਾ?
ਉਹ ਮੇਰੇ ਫਰੈਂਡ ਹੈਗੇ ਨੇ ਅਮਨ।
ਕੀ ਨਾਮ ਹੈ
ਅਮਨ ਅਮਨ ਉਹਨਾਂ ਨਾਲ ਵੀ ਮੈਂ ਝੂਠ ਬੋਲਿਆ ਕਿ ਹਸਪੀਟਲ ਹੈਗੇ ਨੇ, ਉਹਨਾਂ ਕੋਲ ਹੈਲਪ ਲਿੱਤੀ ਹੈ ਮੈਂ।
ਉਹਨਾਂ ਦਾ? ਨੰਬਰ ਕੀ ਹੈ ਉਹਨਾਂ ਦਾ?
ਕੋਈ ਝੂਠ ਨਹੀਂ ਹੈਗਾ ਵੀਰ ਜੀ।
ਫੋਨ ਨੰਬਰ ਉਹਨਾਂ ਦਾ?
ਹਾਂਜੀ, ਉਹਨਾਂ ਦਾ ਫੋਨ ਨੰਬਰ ਸਰ, ਜਿਨ੍ਹਾਂ ਨੇ ਤੁਹਾਨੂੰ ਇਹ ਡਿਟੇਲਸ ਦਿੱਤੀਆਂ ਨੇ, ਮੈਂ ਚਲੋ ਮੈਂ ਤੁਹਾਨੂੰ ਨੰਬਰ ਦਵਾਂ ਉਹਨਾਂ ਦਾ।
ਫੋਨ ਨੰਬਰ ਮੈਨੂੰ ਦੇਣਾ ਹੀ ਪੈਣਾ ਸਰ, ਮੈਂ ਹੁਣ ਸਾਰੀ ਕਹਾਣੀ ਖੋਲਾਂਗਾ ਨਾ, ਤੁਸੀਂ ਕਿੱਥੋਂ ਕਿੱਥੋਂ ਕਿੰਨੀ ਕਿੰਨੀ ਹੈਲਪ ਲਿੱਤੀ, ਮੈਂ ਤਾਂ ਸਾਰੀ ਡਿਟੇਲ ਕੱਢ ਲਾਂਗਾ।
ਨਹੀਂ, ਸਿਰਫ ਉਹਨਾਂ ਕੋਲੋਂ ਹੀ ਲਿੱਤੀ ਹੈ, ਸੱਠ ਸੱਤਰ ਅੱਸੀ ਹਜ਼ਾਰ ਰੁਪਏ ਉਹਨਾਂ ਦਾ ਆਇਆ ਮੈਨੂੰ ਪੰਜ ਛੇ ਦਿਨਾਂ ਦੇ ਵਿੱਚ, ਕੋਈ ਝੂਠ ਨਹੀਂ ਹੈ, ਉਹ ਮੇਰੇ ਕੋਲ ਹੀ ਹੈਗਾ।
ਕਦੋਂ ਆਇਆ? ਕਦੋਂ ਆਇਆ
ਸਰ? ਇਹ ਪੰਜ ਛੇ ਦਿਨਾਂ ਦੇ ਵਿੱਚ ਹੀ ਆਇਆ, ਇੱਕ ਹਫ਼ਤੇ ਤੋਂ।
ਸਰ? ਤੁਹਾਨੂੰ ਸ਼ਰਮ ਹੈ? ਤੁਹਾਨੂੰ ਸ਼ਰਮ ਹੈ? ਤੁਹਾਡੀ ਵਾਈਫ ਘਰ ਬੈਠੀ ਹੈ, ਤੁਸੀਂ ਹਸਪੀਟਲ ਦਾ ਨਾਮ ਲੈ ਕੇ ਉਹਨਾਂ ਦੇ ਕੋਲੋਂ ਸੱਤਰ ਅੱਸੀ ਹਜ਼ਾਰ ਰੁਪਏ ਆਪਣੇ ਖਾਤੇ 'ਚ ਪਵਾ ਲਏ, ਸ਼ਰਮ ਕੋਲੋਂ ਲੰਘਦੀ ਤੁਹਾਡੇ?
ਕੋਈ ਰੱਬ ਦਾ ਖੌਫ ਹੈ? ਬੋਲੋ ਭਾਈ ਸਾਹਿਬ,
ਹਾਂਜੀ ਵੀਰ ਜੀ, ਮੈਂ ਸੁਣਦਾ ਪਿਆ ਵੀਰ ਜੀ ਮੈਂ।
ਕੋਈ ਕੋਈ ਰੱਬ ਦਾ ਖੌਫ, ਕੋਈ ਵਾਹਿਗੁਰੂ ਦਾ ਡਰ, ਕੋਈ ਕਰਮਾਂ ਦਾ ਡਰ ਕਿ ਦਾਨ ਦਾ ਪੈਸਾ ਆਪਾਂ ਕਿਸੇ ਨੂੰ ਕਹਿ ਰਹੇ ਹਾਂ ਕਿ ਮੇਰੀ ਵਾਈਫ ਹਸਪੀਟਲ 'ਚ ਐਡਮਿਟ ਹੈ, ਉਹਨੂੰ ਰਾਤ ਦਿਨ ਤੜਪ ਰਿਹਾ ਉਹ ਤੁਹਾਡੇ ਲਈ।
ਜੀ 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 ਹੈਗਾ ਹੈਗਾ ਵੀਰ ਜੀ, ਹੈਗਾ। ਵੀਰ ਜੀ ਮੈਂ ਸੱਚੀ ਉਹਨਾਂ ਕਰਕੇ ਹੀ ਮੈਂ ਉਹਨਾਂ ਕਰਕੇ ਹੀ ਵੀਰ ਜੀ ਮੈਂ ਥੋੜਾ ਜਿਹਾ ਪਰੇਸ਼ਾਨ ਸੀਗਾ, ਉਹਨਾਂ ਕਰਕੇ ਹੀ ਮੇਰੀ ਇਹ ਹਾਲਤ ਹੋਈ ਹੈ।
ਉਹ ਯਾਰ ਐਦਾਂ ਤਾਂ ਯਾਰ ਮੇਰੀ ਗੱਲ ਸੁਣ, ਮੇਰੀ ਗੱਲ ਸੁਣੋ ਭਾਜੀ, ਮੇਰੇ ਫਾਦਰ ਤੇ ਵੀ ਕਰਜ਼ਾ ਇਸ ਟਾਈਮ, ਮੇਰੇ ਫਾਦਰ ਤੇ ਵੀ ਲੋਨ ਹੈ।
ਜੀ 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 ਵੀਰ ਜੀ।
ਜੇ ਮੇਰੇ ਫਾਦਰ ਤੇ ਲੋਨ ਹੈ, ਕੀ ਮੈਂ ਐਨ ਜੀ ਓ ਚੋਂ ਪੈਸੇ ਖਾਣੇ ਸ਼ੁਰੂ ਕਰਦਾ?
ਨਹੀਂ ਵੀਰ ਜੀ ਨਹੀਂ, ਮੈਂ ਤਾਂ ਮੈਨੂੰ ਕੁਛ ਨਹੀਂ ਸੁੱਝਿਆ ਵੀਰ ਜੀ।
ਫਿਰ ਤੁਸੀਂ ਇਹ ਕੰਮ ਕਿਉਂ ਕੀਤਾ?
ਨਹੀਂ, ਮੇਰੇ ਕੋਲ ਗਲਤੀ ਹੋਈ ਹੈ ਵੀਰ ਜੀ, ਮੈਨੂੰ ਜਿੱਥੇ ਮਰਜ਼ੀ।
ਫਿਰ ਤੂੰ ਯਾਰ ਇਹ ਕੀ ਬੱਚਿਆਂ ਵਾਲੀਆਂ ਗੱਲਾਂ ਨੇ ਯਾਰ।
ਮੇਰੇ ਦੋ ਕੁੜੀਆਂ ਨੇ ਵੀਰ ਜੀ, ਗਿਆਰਾਂ ਸਾਲ ਦੀ, ਇੱਕ ਸੱਤ ਸਾਲ ਦੀ ਹੈ।
ਬ੍ਰਦਰ, ਕੀ ਪਰਵਰਿਸ਼ ਦੇ ਰਹੇ ਹੋ ਉਹਨਾਂ ਨੂੰ? ਜੇ ਤੁਹਾਡੀਆਂ ਦੋ ਬੇਟੀਆਂ ਨੇ, ਉਹਨਾਂ ਨੂੰ ਵੱਡੀ ਹੋ ਕੇ ਖੁਸ਼ੀ ਦੇਖਣਾ ਚਾਹੁੰਦੇ ਹੋ, ਬੀਜ ਤੁਸੀਂ ਕੰਡੇ ਰਹੇ ਹੋ ਉਹਨਾਂ ਵਾਸਤੇ।
ਮੇਰੇ ਵੀਰ ਜੀ ਗਲਤੀ ਹੋ ਮੈਂ ਬਹੁਤ ਵੱਡੀ ਮੇਰੇ ਕੋਲੋਂ ਗਲਤੀ ਹੋਈ। ਮੈਂ ਸਮਝ ਗਿਆ ਵੀਰ ਜੀ, ਮੈਂ ਅੱਗੇ ਤੋਂ ਨਹੀਂ ਕਰਾਂਗਾ ਵੀਰ ਜੀ, ਬਿਲਕੁਲ ਵੀ ਏਦਾਂ ਦਾ ਕੁਛ ਨਹੀਂ ਹੋਏਗਾ ਵੀਰ ਜੀ।
ਚਲੋ ਇਹ ਮੈਂ ਤਾਂ ਕੌਣ ਆ ਮਾਫੀ ਦੇਣ ਵਾਲਾ, ਵਾਹਿਗੁਰੂ ਬੈਠਾ। ਤੁਸੀਂ ਮੈਨੂੰ ਇਹ ਦੱਸੋ ਕਿ ਇਹਨਾਂ ਦੀ ਪੇਮੈਂਟ ਜਿੰਨੀ ਵੀ ਤੁਹਾਡੇ ਖਾਤੇ 'ਚ ਆਈ ਹੈ, ਕਿੰਨੀ ਦੇਰ ਦੇ ਵਿੱਚ ਵਾਪਸੀ ਹੋਊਗੀ? ਨਹੀਂ ਤਾਂ ਮੈਂ ਸਾਰਾ ਸ਼ਾਮ ਨੂੰ ਮੀਡੀਆ ਦੇ ਅੱਗੇ ਖੁਲਾਸਾ ਕਰੂੰਗਾ ਕਿ ਆਹ ਬੰਦੇ ਨੇ ਆਹ ਕੀਤਾ।
ਨਹੀਂ ਵੀਰ ਜੀ, ਨਹੀਂ ਨਹੀਂ ਮੇਰੇ ਵੀਰ ਜੀ, ਏਦਾਂ ਨਾ ਕਰਨਾ, ਮੇਰੀ ਵਾਈਫ ਵੈਸੇ ਹੀ ਮਰ ਜਾਏਗੀ, ਮੈਂ ਤਾਂ ਵੈਸੇ ਹੀ ਮਰਿਆ ਹੋਇਆ ਵੀਰ ਜੀ, ਪਲੀਜ਼ ਏਦਾਂ ਨਾ ਕਰਨਾ ਤੁਸੀਂ ਬਹੁਤ।
ਜਿਹੜਾ ਤੁਸੀਂ ਸੱਠ ਸੱਤਰ ਹਜ਼ਾਰ, ਚਾਲੀ ਹਜ਼ਾਰ ਰੁਪਏ ਮਹੀਨਾ ਤੁਸੀਂ ਕਮਾ ਰਹੇ ਹੋ, ਤੁਹਾਨੂੰ ਕੋਈ ਹੈਲਪ ਦੀ ਲੋੜ ਹੈ, ਤੁਸੀਂ ਮੇਰੇ ਕੋਲ ਆ ਜਾਓ, ਕੋਈ ਦਵਾਈਆਂ ਚਾਹੀਦੀਆਂ ਤੁਹਾਨੂੰ ਮੈਂ ਲੈ ਦਿੰਦਾ ਯਾਰ।
ਠੀਕ ਹੈ ਵੀਰ ਜੀ, ਅੱਗੇ ਤੋਂ ਤੁਹਾਡੇ ਕੋਲ ਹੀ ਆਊਂਗਾ ਵੀਰ ਜੀ।
ਅੱਗੋਂ ਉੱਗੋਂ ਦੀ ਨਹੀਂ ਆਣਾ। ਜਿਹੜਾ ਤੁਸੀਂ ਆਹ ਸੱਠ ਸੱਤਰ ਹਜ਼ਾਰ ਰੁਪਏ ਜਿਹੜਾ ਉਹਨਾਂ ਕੋਲ ਲਿੱਤਾ ਹੈ ਨਾ, ਇਹ ਵਾਪਸੀ ਖਾਤੇ ਦੇ ਵਿੱਚ ਪਾਓ।
ਹਾਂਜੀ ਹਾਂਜੀ ਵੀਰ ਜੀ।
ਅੱਗੇ ਤੁਹਾਡੀ ਵਾਈਫ ਦਾ ਜਿਹੜਾ ਟ੍ਰੀਟਮੈਂਟ ਚੱਲੇਗਾ, ਜੋ ਇਲਾਜ ਚੱਲੇਗਾ, ਉਹ ਸਾਰਾ ਅਸੀਂ ਕਰਾਵਾਂਗੇ।
ਵੀਰ ਜੀ ਮੈਨੂੰ ਥੋ ਤੇ ਵੀਰ ਜੀ ਮੈਨੂੰ ਥੋੜਾ ਜਿਹਾ ਟਾਈਮ ਦੇ ਦੋਗੇ ਇਹਦੇ ਵਾਸਤੇ? ਮੈਂ
ਮੈਂ ਤੁਹਾਨੂੰ ਨਾ ਸ਼ਾਮ ਸੱਤ ਵਜੇ ਤੱਕ ਦਾ ਟਾਈਮ ਦੇ ਰਿਹਾ, ਛੇ ਵੱਜ ਗਏ ਆ।
ਵੀਰ ਜੀ ਸ਼ਾਮ ਸ਼ਾਮ ਤੱਕ ਨਾ ਟਾਈਮ ਦਿਓ ਵੀ, ਥੋੜਾ ਜਿਹਾ ਮੈਨੂੰ ਟਾਈਮ ਦੇ ਦਿਓ, ਦੋ ਦੋ ਤਿੰਨ ਦੋ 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 ਤਿੰਨ ਦਿਨ ਦਾ ਟਾਈਮ ਦੇ ਦਿਓ।
ਮੇਰੀ ਮੇਰੀ ਸੁਣ ਲਓ, ਮੇਰੀ ਬੇਨਤੀ ਸੁਣ ਲਓ, ਮੇਰੀ ਸੁਣ ਲਓ, ਮੇਰੀ ਸੁਣ ਲਓ ਸਰ, ਮੇਰੇ ਕੋਲ ਨਹੀਂ ਇੰਨਾ ਸਮਾਂ ਹੈਗਾ।
ਹਾਂਜੀ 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 ਹਾਂਜੀ।
ਮੈਂ ਸਾਰਾ, ਮੈਨੂੰ ਤਾਂ ਬੜਾ ਬੁਰਾ ਫੀਲ ਹੋਇਆ ਕਿ ਤੁਹਾਡੇ ਵਰਗੇ ਲੋਕਾਂ ਕਰਕੇ ਲੋਕ ਹੈਲਪ ਨਹੀਂ ਕਰਦੇ।
ਮੈਂ ਸਮਝ ਗਿਆ ਵੀਰ ਜੀ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋਈ, ਪਰ ਮੈਨੂੰ ਸੁੱਝਿਆ ਕੁਛ ਨਹੀਂ ਵੀਰ ਜੀ ਉਸ ਟਾਈਮ ਤੇ।
ਚਲੋ ਇਹ ਗਲਤੀ ਮੈਂ ਦੱਸ ਰਿਹਾ, ਗਲਤੀ ਦਾ ਪ੍ਰਾਸ਼ਚਿਤ ਕਿੱਦਾਂ ਹੋਣਾ। ਜੋ ਵੀ ਤੁਹਾਡੀ ਵਾਈਫ ਤੇ ਕੈਂਸਰ ਦਾ, ਦੇਖੋ ਤੁਹਾਡੇ ਘਰ ਤੁਹਾਡੀ ਚਾਲੀ ਹਜ਼ਾਰ ਰੁਪਏ ਤਨਖਾਹ ਤੁਸੀਂ ਦੱਸੀ ਹੈ
ਦੱਸੋ ਵੀਰ ਜੀ, ਦੱਸੋ। ਹਾਂ, ਟੋਟਲ ਚਾਲੀ ਹਜ਼ਾਰ ਪੈਂਦਾ ਵੀਰ ਜੀ ਮੈਨੂੰ, ਹਾਂਜੀ।
ਹਨਾ, ਮਹੀਨੇ ਦਾ ਤੁਹਾਡੀ ਵਾਈਫ ਦਾ ਕਿੰਨਾ ਖਰਚਾ ਦਵਾਈਆਂ ਦਾ?
ਵੱਧ ਵੀ ਪੈ ਜਾਂਦਾ ਕਈ ਵਾਰੀ, ਵੱਧ ਵੀ ਪੈ ਜਾਂਦਾ ਵੀਰ ਜੀ।
ਚਲੋ ਪੰਜਾਹ ਹਜ਼ਾਰ ਹੋ ਗਿਆ, ਦਵਾਈਆਂ ਦਾ ਕਿੰਨਾ ਖਰਚਾ ਤੁਹਾਡੀ ਵਾਈਫ ਦਾ?
ਵੀਰ ਜੀ ਦਵਾਈਆਂ ਦਾ ਸਮਝ ਲਓ ਕਿ ਹੁਣ ਜਿਹੜੀਆਂ ਦਵਾਈਆਂ ਚੱਲ ਰਹੀਆਂ, ਉਹ ਕੈ- ਕੈਂਸਰ ਦੀ ਦਵਾਈ ਬੰਦ ਹੈ ਵੀਰ ਜੀ, ਉਹਦੇ ਨਾਲ ਪੂਰੀ ਬੋਡੀ ਗਲ ਗਈ ਸੀਗੀ।
ਹੁਣ ਕੀ ਕਿਹੜੀਆਂ ਦਵਾਈਆਂ ਚੱਲ ਰਹੀਆਂ, ਕਿੰਨਾ ਦਾ ਖਰਚਾ ਦਵਾਈਆਂ ਦਾ?
ਦਵਾਈਆਂ ਦਾ ਖਰਚਾ ਇਹ ਬਾਰਾਂ ਪੰਦਰਾਂ ਹਜ਼ਾਰ ਹੋਏਗਾ ਵੀਰ ਜੀ।
ਤੁਸੀਂ ਨਾ ਹਰ ਮਹੀਨੇ ਦੀ ਦਵਾਈਆਂ ਮੇਰੇ ਕੋਲ ਲੈ ਕੇ ਜਾਣੀਆਂ ਬਾਰਾਂ ਪੰਦਰਾਂ ਹਜ਼ਾਰ ਦੀਆਂ। ਜਿਹੜਾ ਤੁਹਾਡੇ ਕੋਲ ਪੰਜਾਹ ਹਜ਼ਾਰ ਰੁਪਏ ਮਹੀਨਾ ਆ ਰਿਹਾ, ਤੁਸੀਂ ਉਹਦੇ ਨਾਲ ਆਪਣਾ ਘਰ ਚਲਾਓ, ਤੇ ਜਿਹੜਾ ਸੱਠ ਸੱਤਰ ਹਜ਼ਾਰ ਰੁਪਏ ਤੁਸੀਂ ਖਾਤੇ 'ਚ ਲਿੱਤਾ ਹੈ, ਇਹ ਵਿਦਇਨ ਵਨ ਆਰ, ਇੱਕ ਘੰਟੇ ਦੇ ਵਿੱਚ ਜੋ ਉਹਨਾਂ ਦੇ ਖਾਤੇ 'ਚ ਨਾ ਪਹੁੰਚਿਆ।
ਠੀਕ ਹੈ ਵੀਰ ਜੀ, ਮੈਂ ਤੁਹਾਨੂੰ ਠੀਕ ਹੈ ਵੀਰ ਜੀ। ਠੀਕ ਹੈ ਵੀਰ ਜੀ। ਵੀਰ ਜੀ ਵੀਰ ਜੀ ਵਨ ਆਰ ਨਹੀਂ ਮੈਂ ਕਰ ਸਕਦਾ, ਮੈਨੂੰ ਮੇਰੀ ਮੈਨੂੰ ਥੋੜਾ ਜਿਹਾ ਵਕਤ ਦੇ ਦਿਓ ਦੋ ਤਿੰਨ ਦਿਨ ਦਾ, ਮੈਂ ਤੁਹਾਡੇ ਥਰੂ ਹੀ ਪੇ ਕਰ ਦਾਂਗਾ।
ਬ੍ਰਦਰ ਮੇਰੇ ਕੋਲ ਨਾ, ਮੇਰੀ ਗੱਲ ਸੁਣ ਲਓ, ਪਹਿਲਾਂ ਤਾਂ ਨਾ ਇਹ ਮੇਰਾ ਬੜੱਪਨ ਸਮਝੋ ਕਿ ਮੈਂ ਤੁਹਾਨੂੰ ਫੋਨ ਕਰ ਲਿਆ।
ਮੈਨੂੰ ਦੋ ਤਿੰਨ ਦਿਨ ਦਾ ਵਕਤ ਦੇ ਦਿਓ ਵੀਰ ਜੀ।
ਮੈਂ ਤਾਂ ਨਾ ਤੁਹਾਡੇ ਸਕਰੀਨਸ਼ਾਟਸ, ਤੁਹਾਡੀ ਫੋਟੋ, ਤੁਹਾਡੀ ਫੇਸਬੁੱਕ ਪ੍ਰੋਫਾਈਲ ਸਭ ਕੁਝ ਕੱਢੀ ਬੈਠਾ ਮੂਹਰੇ ਆਪਣੇ।
ਜੀ ਵੀਰ ਜੀ, ਜੀ ਬਿਲਕੁਲ। ਜੀ। ਹਾਂਜੀ ਹਾਂਜੀ।
ਮੈਂ ਕਿਹਾ ਵੀਰ ਜੀ, ਮੈਂ ਅੱਗੇ ਤੋਂ ਨਹੀਂ ਹੋਏਗਾ ਕਦੀ ਕੁਛ ਏਦਾਂ ਦਾ।
ਨਾ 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 ਨਾ, ਮੇਰੀ ਮੇਰੀ ਗੱਲ ਸਮਝੋ ਮੈਂ ਕੀ ਕਰੀ ਬੈਠਾ, ਕਿਉਂਕਿ ਮੇਰਾ ਕੰਮ ਨਹੀਂ ਹੈਗਾ ਕਿ ਮੈਂ ਤੁਹਾਨੂੰ ਜਾ ਕੇ ਫੋਨ ਕਰਾਂ, ਰਿਕੁਐਸਟ ਕਰਾਂ ਕਿ ਭਾਜੀ ਯਾਰ ਪਲੀਜ਼ ਕਰ ਦਿਓ।
ਜੀ ਜੀ, ਮੈਂ ਸਮਝ
ਕਿਉਂ? ਕਿਉਂਕਿ ਜਿਹੜਾ ਵਿਚਾਰਾ ਬੰਦਾ ਮੈਨੂੰ ਫੋਨ ਕਰ ਰਿਹਾ ਨਾ, ਉਹ ਰੋ ਰਿਹਾ।
ਨਹੀਂ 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 ਵੀਰ ਜੀ, ਬਿਲਕੁਲ ਬਿਲਕੁਲ। ਤੁਹਾ ਤੁਹਾਡਾ ਵਡੱਪਨ ਹੈ ਮੇਰੇ ਵੀਰ ਜੀ, ਤੁਹਾਡਾ ਵਡੱਪਨ ਹੈ, ਪਲੀਜ਼ ਮੈਨੂੰ ਇੱਕ ਵਾਰੀ ਕਰ ਦਿਓ।
ਹਾਂ, ਜੇ ਮੈਂ ਹਾਂ ਮੈਂ ਇਹੀ ਕਹਿ ਰਿਹਾ ਤੁਹਾਨੂੰ, ਜੇ ਤੁਸੀਂ ਇਹ ਮੇਰਾ ਬੜੱਪਨ ਬੜੱਪਨ 'ਚ ਹੀ ਰਹਿਣਾ ਚਾਹੁੰਦੇ ਹੋ, ਕਿਉਂਕਿ ਮੇਰੇ ਤਾਂ ਪੈਸੇ ਹੈ ਨਹੀਂ, ਹਨਾ, ਜਿਹਦੇ ਪੈਸੇ ਨੇ, ਦਾਨ ਦੇ ਪੈਸੇ ਨੇ, ਗੁਰੂ ਸਾਹਿਬ ਦੀ ਗੁੱਲਕ ਚੋਂ ਨਿਕਲ, ਗੁਰਦੁਆਰੇ ਚੋਂ ਕੱਢ ਕੇ ਪੈਸੇ ਦਿੱਤੇ ਉਹਨਾਂ ਨੇ ਤੁਹਾਨੂੰ।
ਜੀ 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 ਵੀਰ ਜੀ, ਜੀ ਮੈਂ ਸਮਝ ਗਿਆ ਵੀਰ ਜੀ, ਮੈਂ ਸਮਝ ਗਿਆ।
ਜੇ ਜਿੰਨੇ ਵੀ ਪੈਸੇ ਉਹ ਆਏ ਨੇ ਮੈਨੂੰ, ਮੈਂ ਉਹਨਾਂ ਕੋਲ ਕਨਫਰਮ ਕਰ ਲੈਂਦਾ, ਇੱਕ ਘੰਟੇ ਦੇ ਵਿੱਚ ਜੇ ਉਹਨਾਂ ਦੇ ਖਾਤੇ 'ਚ ਵਾਪਸੀ ਨਾ ਪਹੁੰਚੀ ਤਾਂ ਸੱਤ ਅੱਠ ਵਜੇ ਮੈਂ ਪ੍ਰੈਸ ਕਾਨਫਰੰਸ ਕਰ ਦੇਣੀ ਹੈ ਤੁਹਾਡੀ।
ਜੀ ਜੀ ਜੀ। ਵੀਰ ਜੀ, ਇੱਕ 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 ਘੰਟੇ ਦਾ ਨਾ, ਇੱਕ ਘੰਟੇ ਦਾ ਟਾਈਮ ਨਾ ਦਿਓ ਮੈਨੂੰ, ਮੈਨੂੰ ਥੋੜਾ ਜਿਹਾ ਵਕਤ ਹੋਰ ਦੇ ਦਿਓ, ਥੋੜਾ ਜਿਹਾ ਵਕਤ ਹੋਰ ਦੇ ਦਿਓ।
ਚਲੋ ਨੌ ਵਜੇ ਤੱਕ ਕਰ ਲਓ।
ਨਹੀਂ, ਮੈਂ ਕਿਹਾ ਜੀ ਮੈਨੂੰ ਦੋ ਤਿੰਨ ਦਿਨ ਦਾ ਟਾਈਮ ਦੇ ਦਿਓ, ਮੈਂ ਜਿੱਦਾਂ ਵੀ ਮਰਜ਼ੀ ਜੋ ਮਰਜ਼ੀ ਵੇਚਾਂ।
ਬ੍ਰਦਰ, ਦੋ ਦੋ ਤਿੰਨ ਦਿਨ ਨਹੀਂ ਮਿਲਣੇ। ਫਿਰ ਇੱਦਾਂ ਕਰੋ, ਮੇਰੀ ਗੱਲ ਸੁਣੋ, ਤੁਸੀਂ
ਮੇਰੀ ਪਹਿਲਾਂ ਮੇਰੀ ਪਹਿਲਾਂ ਬੇਨਤੀ ਸੁਣ ਲਓ, ਮੈਂ ਸਰ ਅੱਗੇ ਨਾ ਮੇਰੀ ਪਹਿਲਾਂ ਗੱਲ, ਮੈਂ ਨਾ ਅੱਗੇ ਦੇ ਚੁੱਕਾ ਜਿਹਦੇ ਜਿਹਦੇ ਮੈਂ ਦੇਣੇ ਸੀ, ਮੈਨੂੰ ਥੋੜੀ ਜਿਹੀ ਰਿਕਵੈਸਟ ਹੈ।
ਜਿਹਦੇ ਦਿੱਤੇ ਉਹਦਾ ਨਾਮ, ਜਿਹਨੂੰ ਦਿੱਤੇ ਆ ਉਹਦਾ ਨਾਮ ਬੋਲੋ, ਕਿਹਨੂੰ ਦਿੱਤੇ?
ਵੀਰ ਜੀ, ਮੇਰੀ ਨਾ, ਮੈਂ ਤੁਹਾਨੂੰ ਦੱਸਣ ਲੱਗਾ, ਮੇਰੀ ਤਾਂ ਇੱਕ ਐਕਟਿਵਾ ਗਿਰਵੀ ਪਈ ਸੀ ਮੇਰੇ ਮਾਮਾ ਜੀ ਦੇ ਬੇਟੇ ਕੋਲ, ਮੈਂ ਤੀਹ ਹਜ਼ਾਰ ਰੁਪਏ ਦੇ ਕੇ ਮੈਂ ਗਿਰਵੀ ਪਈ ਸੀ, ਉਹ ਛੁਡਾਇਆ ਵਾ।
ਹੈਂ
ਠੀਕ ਹੈ ਵੀਰ ਜੀ। ਇੱਕ ਮੇਰੀ ਗੁੜੀਆ ਦਾ ਲੈਪਟਾਪ ਸੀਗਾ, ਉਹ ਵੀ ਮੈਂ ਗਿਰਵੀ ਰੱਖਿਆ ਹੋਇਆ ਸੀ ਵੀਹ ਹਜ਼ਾਰ ਰੁਪਏ 'ਚ, ਮੈਂ ਉਹ ਵੀ ਛੁਡਾਇਆ ਵਾ।
ਯਾਰ ਤੁਸੀਂ ਮਤਲਬ ਲੋ ਮਤਲਬ ਲੋਕਾਂ ਲੋਕਾਂ ਇੱਕ ਮਿੰਟ, ਲੋਕਾਂ ਦੇ ਦਾਨ ਦੇ ਪੈਸੇ ਨਾਲ ਆਪਾਂ ਆਪਣੀ ਐਕਟਿਵਾ ਛਡਾਣੀ ਆ, ਆਪਾਂ ਮੰਗ ਰਹੇ ਆ।
ਮੈਂ ਸਾਰਾ ਕੁਝ ਦੁਬਾਰਾ ਰੱਖ ਕੇ ਵੀਰ ਜੀ, ਮੇਰੇ ਕੋਲ ਕਨਵੈਂਸ ਨਹੀਂ ਸੀ ਕੋਈ, ਮੈਂ ਮੈਂ ਕੋਈ ਕਨਵੈਂਸ ਨਹੀਂ ਸੀ ਮੇਰੇ ਕੋਲ। ਮੈਂ ਤੁਹਾਨੂੰ ਕਹਿ ਰਿਹਾ ਵੀਰ ਜੀ, ਮੈਨੂੰ ਸਿਰਫ ਦੋ ਜਾਂ ਤਿੰਨ ਦਿਨ ਦਾ ਟਾਈਮ ਦੇ ਦਿਓ, ਮੈਂ ਜੋ ਦੁਬਾਰਾ ਗਿਰਵੀ ਰੱਖ ਕੇ ਸਾਰੀ ਪੇਮੈਂਟ ਵਾਪਸ ਕਰ ਦਾਂਗਾ। ਮੈਨੂੰ ਇਹ ਦੱਸ ਦਿਓ ਕਿੰਨੀ ਪੇਮੈਂਟ ਹੈਗੀ ਹੈ ਬਸ।
ਬ੍ਰਦਰ, ਤੁਹਾਡੇ ਖਾਤੇ 'ਚ ਆਈ, ਤੁਹਾਨੂੰ ਪਤਾ ਹੀ ਨਹੀਂ।
ਵੀਰ ਜੀ, ਮੇਰੇ ਐਕਚੁਅਲੀ ਨਾ ਉਹਨਾਂ ਨੇ ਮੈਨੂੰ ਕਿਹਾ ਸੀਗਾ ਕਿ ਮੇਰੀ ਪਹਿਲਾਂ ਨਾ ਫੇਸਬੁੱਕ ਉਹਦੇ ਉੱਤੇ ਗੂਗਲ ਪੇ ਦੇ ਉੱਤੇ ਨਾ ਹੀਰੋ ਹੀਰੋ ਸ਼ੋ ਹੁੰਦਾ ਸੀ, ਕਿਉਂਕਿ ਮੈਂ ਫੋਨ ਕਿਸੇ ਕੋਲੋਂ ਲਿੱਤਾ ਸੀਗਾ, ਤੇ ਉਹ ਕਹਿੰਦੇ ਸੀ ਗਗਨਦੀਪ ਤੁਸੀਂ ਆਪਣੇ ਨਾਮ ਤੇ ਆਈਡੀ ਚਲਾ ਲਓ।
ਹੂੰ
ਮੈਂ ਆਪਣੇ ਆਪ ਤੇ ਆਈਡੀ ਤੇ ਸਾਰਾ ਮੇਰੇ ਕੋਲ ਨਾ ਡਿਲੀਟ ਹੋ ਗਿਆ ਹੋਇਆ। ਠੀਕ ਹੈ ਜੀ, ਮੈਨੂੰ ਸਿਰਫ ਉਹਨਾਂ ਨੂੰ ਕਨਫਰਮ ਕਰਕੇ ਦੱਸ ਦਿਓ।
ਚਲੋ ਮੈਂ ਤੁਹਾਨੂੰ ਪੇ- ਮੈਂ ਤੁਹਾਨੂੰ ਉਹਨਾਂ ਕੋਲ ਪੇਮੈਂਟ ਪਤਾ ਕਰ ਦਿੰਦਾ ਕਿੰਨੀ ਹੈ।
ਮੈਂ ਵੀਰ ਜੀ, ਵੀਰ ਜੀ ਬਿਲਕੁਲ ਬਿਲਕੁਲ, ਤੁਸੀਂ ਅੱਜ ਜਿੱਦਾਂ ਪੜਾ ਕੀ ਹੈਗਾ ਅੱਜ, ਅਹ ਅੱਜ ਵੀਰਵਾਰ ਹੈਗਾ ਵੀਰ ਜੀ, ਤੁਹਾਨੂੰ ਮੈਂ ਐਤਵਾਰ ਤੱਕ ਸਾਰੀ ਪੇਮੈਂਟ ਕਲੀਅਰ ਕਰ ਦਾਂਗਾ, ਜੋ ਜੋ ਤੁਸੀਂ ਮੈਨੂੰ ਜਿੱਦਾਂ ਜਿੱਦਾਂ ਦੱਸੋਗੇ ਵੀਰ ਜੀ।
ਬ੍ਰਦਰ, ਇਕਾਨਵੇਂ ਹਜ਼ਾਰ ਪੰਜ ਸੌ ਰੁਪਇਆ ਤੁਹਾਡੇ ਆਇਆ ਖਾਤੇ ਦੇ ਵਿੱਚ ਉਹਨਾਂ ਵੱਲੋਂ, ਇਕਾਨਵੇਂ ਹਜ਼ਾਰ ਪੰਜ ਸੌ।
ਇਕਾਨਵੇਂ ਹਜ਼ਾਰ ਪੰਜ ਸੌ,
ਹਾਂ, ਇਹਦੀ ਡਿਟੇਲ ਆਪਣੇ ਖਾਤੇ ਚੋਂ ਕਢਾ ਲਿਓ ਜਾ ਕੇ, ਮੇਰੇ ਕੋਲ ਡਿਟੇਲ ਸਾਰੀ ਆ ਚੁੱਕੀ ਹੈ ਇੱਕ ਇੱਕ ਟ੍ਰਾਂਜੈਕਸ਼ਨ ਦੀ।
ਇਕਾਨਵੇਂ ਹਜ਼ਾਰ ਪੰਜ ਸੌ ਤਾਂ ਨਹੀਂ ਆਇਆ ਹੋਣਾ ਵੀਰ ਜੀ।
ਉਹ ਬ੍ਰਦਰ, ਮੈਂ ਫਿਰ ਉਹੀ ਗੱਲਾਂ ਆਪਾਂ, ਤੁਸੀਂ ਤਾਂ ਪਹਿਲਾਂ ਇਹ ਵੀ ਕਹਿ ਰਹੇ ਸੀ ਕੁਝ ਵੀ ਨਹੀਂ ਆਇਆ।
ਨਹੀਂ ਨਹੀਂ, ਮੈਂ ਇਹ ਨਹੀਂ ਕਿਹਾ ਵੀਰ ਜੀ ਕੁਛ ਨਹੀਂ ਆਇਆ, ਬਿਲਕੁਲ ਆਇਆ, ਸਭ ਕੁਛ ਆਇਆ ਵੀਰ ਜੀ।
ਹਾਂ, ਨਹੀਂ ਤੁਸੀਂ ਦੂਜੇ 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 ਤੁਸੀਂ ਦੂਜੇ ਫੋਨ 'ਚ ਕਿਹਾ ਨਾ ਵੀਹ ਹਜ਼ਾਰ ਰੁਪਏ ਕੈਸ਼, ਬਾਕੀ ਅਕਾਊਂਟ 'ਚ ਆਇਆ ਤੁਹਾਡੇ।
ਹਾਂਜੀ ਹਾਂਜੀ, ਆਇਆ ਵੀਰ ਜੀ।
ਹਾਂ, ਇਹ ਸਾਰੀ ਡਿਟੇਲ ਮੇਰੇ ਕੋਲ ਪਹੁੰਚ ਚੁੱਕੀ ਹੈ।
ਜਿਹੜਾ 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 ਕੈਸ਼ ਆਇਆ ਨਾ, ਜਿਹੜਾ ਕੈਸ਼ ਆਇਆ ਉਹ ਹੱਲੇ ਵੀ ਮੇਰੀ ਜੇਬ 'ਚ ਹੀ ਪਿਆ ਵੀਰ ਜੀ।
ਹਾਂ, ਬਸ ਉਹ ਕਿੱਥੋਂ ਆਇਆ ਕੈਸ਼ ਤੁਹਾਡੇ ਕੋਲ?
ਉਹ ਮੈਨੂੰ ਉਹਨਾਂ ਨੇ, ਜਿਹੜੇ ਦੀਦੀ ਨਾਲ ਮੇਰੀ ਗੱਲ ਹੋਈ ਸੀ ਨਾ ਲਖਨਊ, ਉਹਨਾਂ ਨੇ ਹੀ ਮੈਨੂੰ ਦਵਾਇਆ ਵੀਰ ਜੀ।
ਮੈਨੂੰ ਨਹੀਂ ਪਤਾ ਉਹ ਕਿਹੜੇ ਦੀਦੀ ਨੇ ਜਿਨ੍ਹਾਂ ਨਾਲ ਤੁਹਾਡੀ ਗੱਲ ਚੱਲ ਰਹੀ ਹੈ, ਪਰ ਮੇਰੀ ਕਿਸੇ ਲੁਧਿਆਣੇ ਦੇ ਬੰਦੇ ਨਾਲ ਗੱਲ ਚੱਲ ਰਹੀ ਹੈ, ਮੇਰੀ ਦੀਦੀ ਨਾਲ ਕਿਸੇ ਨਾਲ ਗੱਲ ਨਹੀਂ ਚੱਲ ਰਹੀ। ਉਹ ਜਿਨ੍ਹਾਂ ਨੇ ਤੁਹਾਨੂੰ ਉਹ ਵੀਹ ਹਜ਼ਾਰ ਦਿੱਤਾ ਹੈ।
ਠੀਕ ਹੈ ਵੀਰ ਜੀ। ਮੇਰੀ ਇੱਕ ਮਿੰਟ ਗੱਲ ਸੁ ਮੇਰੀ ਇੱਕ ਮੇਰੀ ਇੱਕ ਮਿੰਟ ਗੱਲ ਸੁਣੋ ਵੀਰ ਜੀ।
ਹਾਂਜੀ,
ਜਿਨ੍ਹਾਂ ਨੇ ਤੁਹਾਨੂੰ ਦ- ਦੱਸਿਆ ਵੀ ਅਸੀਂ ਇਕਾਨਵੇਂ ਹਜ਼ਾਰ ਪੰਜ ਸੌ ਰੁਪਇਆ ਇਹਨਾਂ ਨੂੰ ਦਿੱਤਾ ਹੈਗਾ, ਤੁਹਾਡੇ ਕੋਲ ਸਾਰੀ ਡਿਟੇਲ ਹੋਏਗੀ ਨਾ ਵੀਰ ਜੀ ਉਹਨਾਂ ਦੀ, ਹੈਨਾ?
ਹਾਂ ਹਾਂ, ਫੁੱਲ ਡਿਟੇਲ ਹੈ ਮੇਰੇ ਕੋਲ। ਹਾਂ
ਫੁੱਲ ਡਿਟੇਲ ਹੈ, ਫੁੱਲ ਸਕਰੀਨਸ਼ਾਟ ਹੈ, ਫੁੱਲ ਜੋ ਵੀ ਤੁਹਾਡੇ ਕੋਲ ਸਾਰਾ ਡਾਟਾ ਤੁਹਾਡੇ ਕੋਲ ਆ ਚੁੱਕਾ ਨਾ ਮੇਰੇ ਵੀਰ ਜੀ, ਮੇਰੀ ਪ੍ਰੋਫਾਈਲ ਵੀ ਸਾਰਾ ਕੁਝ ਆ ਚੁੱਕਾ ਤੁਹਾਡੇ ਕੋਲ।
ਹਾਂ, ਸਭ ਸਭ ਕੁਝ ਸਭ ਕੁਝ ਫੋਟੋਆਂ ਫੋਟੋਆਂ ਤੁਹਾਡੇ ਪਰਿਵਾਰ ਦੀਆਂ, ਜਿਹੜੀ ਤੁਸੀਂ ਆ ਵਾਈਫ ਦੀਆਂ, ਪਤਾ ਆ ਵਾਈਫ ਦੀਆਂ ਫੋਟੋਆਂ ਤੁਹਾਡੀ ਕਿਸੇ ਹੋਰ ਦੀਆਂ, ਜਿਹੜੀਆਂ ਆਹ ਸਰੀਰ ਦੀਆਂ ਫੋਟੋਆਂ ਭੇਜੀਆਂ।
ਨਹੀਂ ਨਹੀਂ, ਮੇਰੇ ਵਾਈਫ ਦੀਆਂ ਨੇ ਵੀਰ ਜੀ, ਮੇਰੇ ਵਾਈਫ ਦੀਆਂ ਨੇ ਸਾਡਾ।
ਹਾਂ, ਇਹ ਸਾਰੀਆਂ ਫੋਟੋਆਂ, ਬਿੱਲ ਸਭ ਕੁਝ ਮੇਰੇ ਕੋਲ ਆ ਚੁੱਕਾ ਹੈ। ਪਰ ਇਹਦੇ ਚੋਂ ਗੱਲ ਪਤਾ ਕੀ, ਇਹਦੇ ਚੋਂ ਪੈਸਿਆਂ ਦਾ ਬਿੱਲ ਇੱਕ ਵੀ ਨਹੀਂ ਹੈਗਾ।
ਨਹੀਂ, ਇਹ ਰਿਪੋਰਟਾਂ ਨੇ ਨਾ ਵੀਰ ਜੀ, ਰਿਪੋਰਟਾਂ ਨੇ ਸਾਰੀਆਂ।
ਜਿਹੜਾ ਤੁਹਾਡਾ ਸੱਤ ਅੱਠ ਲੱਖ ਰੁਪਇਆ ਲੱਗਿਆ ਨਾ, ਉਹਦੇ ਬਿੱਲ ਵੀ ਤਿਆਰ ਕਰ ਲਓ। ਪਰ ਚਲੋ ਮੈਂ ਉਹ ਪੈਸਿਆਂ ਤੋਂ ਕੁਝ ਵੀ ਨਹੀਂ ਲੈਣਾ, ਮੈਂ ਤਾਂ ਇਕਾਨਵੇਂ ਹਜ਼ਾਰ ਪੰਜ ਸੌ ਰੁਪਇਆ ਜਿਹੜਾ ਮੈਨੂੰ ਪਤਾ ਲੱਗਿਆ, ਇਹ ਵਾਪਸੀ ਕਰੋ।
ਚਲੋ ਮੇਰੇ ਵੀਰ ਜੀ, ਮੈਂ ਤੁਹਾਨੂੰ ਕੀ ਕਹਿ ਰਿਹਾ, ਮੈਂ ਕੁਛ ਮੈਂ ਹੁਣ ਤੁਹਾਨੂੰ ਕੁਛ ਨਹੀਂ, ਹੱਥ ਜੋੜ ਕੇ ਮੇਰੀ ਬੇਨਤੀ ਹੈ ਤੁਹਾਨੂੰ, ਸੰਡੇ ਸ਼ਾਮ ਛੇ ਵਜੇ ਤੱਕ, ਸੱਤ ਵਜੇ ਤੱਕ ਤੁਹਾਨੂੰ ਮੈਂ ਸਾਰੇ ਪੈਸੇ ਪਕੜਾ ਜਾਵਾਂਗਾ ਵੀਰ ਜੀ।
ਮੈਂ ਨਾ ਸੰਡੇ ਨਾ ਤੁਹਾਨੂੰ ਕਾਲ ਨਹੀਂ ਕਰਨੀ ਭਾਈ ਸਾਹਿਬ, ਧਿਆਨ 'ਚ ਰੱਖਿਓ।
ਨਹੀਂ ਨਹੀਂ, ਕਿਉਂ ਕਰਨੀ ਹੈ ਵੀਰ ਜੀ ਤੁਸੀਂ ਕਾਲ? ਅਗਰ ਮੇਰੀ ਗੱਲ ਸੁਣੋ, ਮੇਰੀ ਬੇਨਤੀ, ਮੇਰੀ ਮੇਰੀ ਇੱਕ ਮਿੰਟ ਗੱਲ ਸੁਣੋਗੇ?
ਮੈਂ ਸੱਤ ਹਾਂ ਹਾਂ ਹਾਂਜੀ।
ਅਗਰ ਜਿੱਦਾਂ ਮੈਂ ਤੁਹਾਨੂੰ ਆਪਣਾ ਪੰਜਾਹ ਹਜ਼ਾਰ ਰੁਪਇਆ ਦੇ ਜਾਵਾਂ ਸੰਡੇ ਤੱਕ, ਦੋ ਚਾਰ ਦਿਨ ਦਾ ਬਾਕੀ ਅਰੇਂਜ ਕਰਕੇ ਵੀ ਦੇ ਜਾਵਾਂ ਸਾਰਾ।
ਨੋ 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 ਮੈਂ ਬ੍ਰਦਰ, ਮੇਰਾ ਨਾ ਮੇਰੀ ਮੇਰੀ ਗੱਲ ਸੁਣੋ, ਮੈਂ ਕੋਈ ਵਿਚੋਲਾ ਤਾਂ ਹੈ ਨਹੀਂ ਕਿ ਮੈਂ ਫੈਸਲੇ ਕਰਾਉਣ ਦੇ।
ਜੀ। ਨਹੀਂ ਨਹੀਂ, ਮੈਂ ਉੱਧਰ ਉਹਨਾਂ ਨੂੰ ਪਾ ਦੇਣਾ ਵੀਰ ਜੀ, ਮੈਂ ਵਾਪਸ ਉਹਨਾਂ ਨੂੰ ਪੰਜਾਹ ਹਜ਼ਾਰ ਪਾ ਦੇਣਾ।
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ।
ਜੀ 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 ਜੀ।
ਨਾ ਮੈਂ ਤੁਹਾਡੇ ਕੋਲ ਕੁਝ ਲੈਣਾ, ਨਾ ਮੈਂ ਉਹਨਾਂ ਕੋਲ ਕੁਝ ਲੈਣਾ।
ਨਹੀਂ, ਬਿਲ- ਬਿਲਕੁਲ ਵੀਰ ਜੀ, ਤੁਸੀਂ ਸਹੀ ਇਨਸਾਨ ਹੈਗੇ ਹੋ, ਸਹੀ ਦੇ ਸਹੀ, ਗਲਤ ਦੇਖਣਾ ਤੁਸੀਂ।
ਇੱਕ ਇਨਸਾਨੀਅਤ ਇੱਕ, ਹਾਂ, ਜਿਹੜੀ ਜਿਹੜੀ ਉਹ ਦੀਦੀ ਦਾ ਮਨ ਟੁੱਟਿਆ ਹੋਊਗਾ ਨਾ, ਪਤਾ ਨਹੀਂ ਉਹ ਕੌਣ ਨੇ ਵਿਚਾਰੇ, ਪਰ ਜਿਹੜਾ ਉਹਨਾਂ ਦਾ ਮਨ ਟੁੱਟਿਆ ਹੋਊਗਾ।
ਜੀ ਜੀ, ਮੈਂ ਉਹਨਾਂ ਨੂੰ ਪਾ ਦੇ ਮੈਂ ਉਹਨਾਂ ਨੂੰ ਪੰਜਾਹ ਹਜ਼ਾਰ ਰੁਪਇਆ ਹੁਣੀ ਪਾ ਦੇਣਾ ਥੋੜੀ ਦੇਰ ਤੱਕ, ਘੰਟੇ ਦੋ ਘੰਟੇ ਤੱਕ ਪੰਜਾਹ ਹਜ਼ਾਰ ਰੁਪਇਆ ਮੈਂ ਪਾ ਦੇਣਾ।
ਹਾਂ
ਬਾਕੀ ਮੈਂ ਅਰੇਂਜ ਕਰਕੇ ਇੱਦਾਂ ਉੱਧਰ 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 ਕਰਕੇ ਮੈਂ ਸਾਰਾ ਕਰਾ ਦੇਣਾ ਵੀਰ ਜੀ, ਮੈਂ ਸਾਰਾ ਕਰਾ ਦੂੰਗਾ, ਮੈਨੂੰ ਥੋੜਾ ਵਕਤ ਚਾਹੀਦਾ ਬਸ।
ਹਾਂ, ਪੰਜਾਹ ਪੰਜਾਹ ਹਜ਼ਾਰ ਰੁਪਇਆ ਜੇ ਅੱਠ ਵਜੇ ਤੱਕ ਉਹਨਾਂ ਦੇ ਖਾਤੇ 'ਚ ਅੱਜ ਨਾ ਪਿਆ, ਨੌ ਵਜੇ ਮੈਂ ਪ੍ਰੈਸ ਕਾਨਫਰੰਸ ਕਰ ਦੇਣੀ ਹੈ।
ਔਰ ਮੈਂ ਤੁਹਾਨੂੰ ਵੀਰ ਜੀ ਕਹਿ ਰਿਹਾ, ਲੋੜ ਹੀ ਨਹੀਂ ਪੈਣੀ, ਫੇਰ ਤੁਸੀਂ ਦੱਸੋ।
ਬਹੁਤ ਵਧੀਆ ਬਾਈ ਜੀ, ਮੈਂ ਕੋਈ ਪੋਲੀਟੀਸ਼ੀਅਨ ਤਾਂ ਹੈ ਨਹੀਂ ਕਿ ਮੈਂ ਕਿਸੇ ਨੂੰ ਬਲੈਕਮੇਲ ਕਰ ਰਿਹਾ।
ਮੈਂ ਤੁਹਾਨੂੰ ਤੁਹਾਨੂੰ ਫੜਾ ਜਾਵਾਂ ਆ ਕੇ ਪੰਜਾਹ ਹਜ਼ਾਰ ਰੁਪਇਆ ਬੋਤਲ।
ਨਾ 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 ਨਾ, ਮੈਂ ਕੀ ਕਰਨੇ ਭਰਾ, ਮੈਨੂੰ ਨਹੀਂ ਚਾਹੀਦੇ, ਮੇਰੇ ਕੋਲ ਪਰਮਾਤਮਾ ਦੀ ਬਹੁਤ ਕਿਰਪਾ ਹੈ। ਉਹ ਭੈਣ ਨੂੰ ਹੀ ਪੰਜਾਹ ਇਕਵੰਜਾ ਪੰਜਾਹ ਹਜ਼ਾਰ ਰੁਪਇਆ ਆਪਣਾ ਵਾਪਸ ਭੇਜੋ ਵਿਦਇਨ ਟੂ ਆਵਰਸ, ਅੱਠ ਵਜੇ ਤੱਕ। ਉਸ ਤੋਂ ਬਾਅਦ ਸੰਡੇ ਤੱਕ ਪੇਮੈਂਟ ਕਲੀਅਰ ਕਰੋ ਤੇ ਸ਼ਾਮ
ਸੰਡੇ ਤੱਕ ਮੈਂ ਤੁਹਾਨੂੰ ਕਿਹਾ ਸੰਡੇ ਤੱਕ ਨਹੀਂ ਹੋ ਪਾਏਗੀ। ਬਾਕੀ ਮੈਂ ਮੈਂ ਤੁਹਾਨੂੰ ਕਹਿ ਰਿਹਾ, ਮੈਂ ਦੋ ਜੇ ਪੰਜਾਹ ਹਜ਼ਾਰ ਤਾਂ ਮੈਂ ਅੱਜ ਥੋੜੀ ਦੇਰ ਤੱਕ ਇੱਧਰ ਉੱਧਰੋਂ ਕਰਕੇ ਦਿੱਤਾ ਵੀ ਮੈਂ ਕਰਾ ਦੇਣਾ ਵੀਰ ਜੀ। ਬਾਕੀ ਮੈਨੂੰ ਥੋੜਾ ਜਿਹਾ ਵਕਤ, ਜਿਵੇਂ ਸੰਡੇ, ਮੰਡੇ, ਟਿਊਜ਼ਡੇ, ਜਿੱਦਾਂ ਵੀ ਹੋਏਗਾ, ਮੈਂ ਤੁਹਾਨੂੰ ਜ- ਜ਼ੁਬਾਨ ਜ਼ੁਬਾਨ ਦੇ ਦਿੱਤੀ ਮੈਂ ਵੀਰ ਜੀ, ਮੈਂ ਇਕੱਠੇ ਕਰਨੇ ਨਾ ਪੈਸੇ, ਮੈਂ ਜ਼ੁਬਾਨ ਦੇ ਦਿੱਤੀ, ਮੈਂ ਪਾ- ਵਾਪਸ ਕਰਾਂਗਾ ਸਰ, ਮੈਂ ਕਹਿ ਦਿੱਤਾ ਮੈਂ ਵਾਪਸ ਕਰਾਂ।
ਬਕ ਇੰਨਾ ਨਹੀਂ ਹੋਣਾ ਬ੍ਰਦਰ, ਇਹ ਕੀ ਹੈ ਯਾਰ, ਕੋਈ ਅਸੀਂ ਕੋਈ ਪੈ ਨਹੀਂ ਉਹ ਨਹੀਂ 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 ਨਹੀਂ, ਐਦਾਂ ਨਹੀਂ, ਮੈਂ ਨਹੀਂ ਐਦਾਂ ਕਰ ਸਕਦਾ ਕਿ ਮੈਂ ਟਿਊਜ਼ਡੇ ਮੰਡੇ ਤੱਕ ਕਹਾਣੀ ਵੇਟ ਕਰਾਂ। ਸੰਡੇ ਤੱਕ ਸਾਰੇ ਕਲੀਅਰ ਚਾਹੀਦੇ ਨੇ।
ਨਹੀਂ ਵੇਟ ਸਰ, ਭਾਜੀ ਮੰਡੇ ਤੱਕ ਨਹੀਂ ਹੋ ਪਾਊਗਾ, ਥੋੜੀ ਜਿਹੀ ਮੇਰੀ ਬੇਨਤੀ ਮੰਨ ਲਓ, ਮੈਂ ਵੀ ਥੋੜਾ ਜਿਹਾ ਉੱਧਰ ਫਸਿਆ ਹੋਇਆ, ਪਲੀਜ਼ ਜੇ ਤੁਸੀਂ ਮੇਰਾ ਇੰਨਾ ਕਰਦੇ ਪਏ ਹੋ, ਥੋੜਾ ਜਿਹਾ ਹੋਰ ਕਰ ਲਓ।
ਬ੍ਰਦਰ, ਮੈਂ ਨਾ ਤੁਹਾਡੀ ਦੁਕਾਨ ਤੇ ਆ ਜਾਵਾਂਗਾ, ਮੈਨੂੰ ਨਾ ਮਜਬੂਰ ਨਾ ਕਰੋ।
ਹਾਂਜੀ।
ਮੈਂ ਮੈਂ ਥਾਣੇ ਜਾਵਾਂ, ਤੁਹਾਡੀ ਦੁਕਾਨ ਤੇ ਜਾਵਾਂ, ਐਵੇਂ ਫਿਰ ਬਦਨਾਮੀ ਹੋਊਗੀ ਤੁਹਾਡੀ, ਫਿਰ ਤੁਸੀਂ ਕਹੋਗੇ ਅਨਮੋਲ ਭਾਜੀ ਆ ਕੀ ਕਰਤਾ।
ਨਹੀਂ ਨਹੀਂ,
ਇਸ ਕਰਕੇ ਮੈਨੂੰ ਮਜਬੂਰ ਨਾ ਕਰੋ ਬ੍ਰਦਰ, ਕਿਉਂਕਿ ਨਾ ਮੈਂ ਬਹੁਤ ਇਸ ਟਾਈਮ ਗੁੱਸੇ 'ਚ ਹਾਂ ਕਿ ਆਪਾਂ ਇੱਕ ਇੱਕ ਇਨਸਾਨੀਅਤ ਦਾ ਘਾਣ ਕਰ ਰਹੇ ਹਾਂ। ਪੰਜਾਹ ਹਜ਼ਾਰ ਰੁਪਇਆ ਉਹਨਾਂ ਦਾ ਪਾਓ ਤੇ ਸੰਡੇ ਤੱਕ ਬਾਕੀ ਪੇਮੈਂਟ ਕਲੀਅਰ ਕਰੋ।
ਠੀਕ ਹੈ ਵੀਰ ਜੀ, ਮੈਂ
ਨਾ ਮੈਂ ਤੁਹਾਨੂੰ ਜਾਣਦਾ, ਨਾ ਤੁਸੀਂ ਮੈਨੂੰ ਜਾਣਦੇ ਹੋ, ਗੱਲ ਖਤਮ।
ਠੀਕ ਹੈ ਵੀਰ ਜੀ, ਠੀਕ ਹੈ ਵੀਰ ਤੇ ਮੇਰੇ।
ਓਕੇ ਬਾਏ। ਹਾਂਜੀ ਭੈਣੇ, ਹੈਲੋ
ਵੀਰ ਜੀ, thank you so much ਵੀਰ ਜੀ, thank you so much.
ਭੈਣੇ, ਤੁਸੀਂ ਇੰਨਾ ਕਿਉਂ ਘਬਰਾ ਰਹੇ ਸੀਗੇ? ਤੁਸੀਂ ਤਾਂ ਦੱਸੋ ਰੱਬ ਦੇ ਬੱਚੇ ਹੋ, ਕਦੀ ਵੀ ਮਨ 'ਚ ਨਾ ਕੁਛ ਬੁਰਾਈਆਂ।
ਪਤਾ ਨਹੀਂ ਵੀਰ ਜੀ, ਮੈਂ ਹੁਣੇ ਪਲਾਨ, ਮੈਂ ਆਪਣੀ ਐਫ ਡੀ ਤੁੜਵਾਉਣ ਚੱਲੀ ਸੀ। ਐਕਚੁਅਲੀ ਮੈਂ ਸਿੰਗਲ ਪੇਰੈਂਟ ਹਾਂ, ਮੇਰੇ ਹਸਬੈਂਡ ਨਹੀਂ ਹੈਗੇ। ਮੈਨੂੰ ਕਿਸੇ ਦਾ ਦੁੱਖ ਸੁਣਿਆ ਤੇ ਮੈਂ ਨਾ ਆਪਣੀ ਐਫ ਡੀ ਤੁੜਾਉਣ ਚੱਲੀ ਸੀ ਵੀ ਮੈਂ ਰਾਤ ਤੱਕ ਸੰਗਤਾਂ ਦਾ ਪੈਸਾ ਮੋੜ ਦਿਆਂ, ਮੈਨੂੰ ਨੀਂਦ ਨਹੀਂ ਸੀ ਪੈਣੀ।
ਉਹ
Thank you so much.
ਉਹ ਨਹੀਂ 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 ਭੈਣੇ, ਮੇਰੇ ਆਪ ਦੇ ਰੌਂਗਟੇ
ਇੰਨਾ ਰੋਏ ਤੇ ਨੇ ਮੇਰੇ ਅੱਗੇ ਭੱਬਾ ਮਾਰ ਕੇ, ਮੈਨੂੰ ਲੱਗਦਾ ਸੀ ਕਿ ਕੋਈ ਮੇਲ ਬੰਦਾ ਏਦਾਂ ਰੋ ਰਿਹਾ, ਮੈਂ ਕੀ ਹੈਲਪ ਕਰਦਾ। ਮੈਂ ਆਪਣੀ ਸ- ਮੈਂ ਨਾ ਆਸਟ੍ਰੇਲੀਆ ਪੜ੍ਹਾਉਂਦੀ ਹਾਂ ਮੈਂ ਆਸਟ੍ਰੇਲੀਆ ਤੋਂ ਐਡਵਾਂਸ ਫੀਸਾਂ ਮੰਗਵਾ ਕੇ ਐਵੇਂ ਪੈਸੇ ਦਿੱਤੇ ਸਨ ਵੀ ਮੈਂ ਐਡਵਾਂਸ ਫੀਸਾਂ ਲੈ ਲੈਂਦੀ ਹਾਂ, ਮੇਰਾ ਆਲਰੇਡੀ ਐਡਵਾਂਸ ਦਸਵੰਧ ਚੱਲ ਰਿਹਾ, ਮੈਂ ਤਿੰਨ ਮਹੀਨੇ ਦਾ ਐਡਵਾਂਸ ਦਿੱਤਾ ਹੋਇਆ ਵੀ ਕੋਈ ਆਉਂਦਾ ਤੇ ਬੰਦਾ ਕਹਿੰਦਾ ਵੀ ਚੱਲ ਮੈਨੂੰ ਰਿਜਕ ਮਿਲਿਆ ਹੋਇਆ, ਮੈਂ ਐਡਵਾਂਸ ਦਸਵੰਧ ਕਰਦੀ ਰਹਿੰਦੀ ਹਾਂ, ਪਰ ਅੱਜ ਇੰਨਾ ਵੱਡਾ ਧੋਖਾ ਖਾਧਾ।
ਨਹੀਂ ਨਹੀਂ, ਉਹ ਨਹੀਂ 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 ਭੈਣੇ, ਕੋਈ ਧੋਖਾ ਨਹੀਂ ਕਰਦਾ। ਦੇਖੋ ਗੁਰੂ ਸਾਹਿਬ ਨੇ ਫਿਰ ਸਾਡੇ ਵਰਗੇ ਪਾਪੀਆਂ ਦੀ ਡਿਊਟੀ ਲਾਤੀ।
ਬਹੁਤ ਸ਼ੁਕਰ ਹੈ ਵੀਰ ਜੀ, ਬਹੁਤ ਬਹੁਤ ਸ਼ੁਕਰ ਹੈ ਮੈਂ ਤੁਹਾਨੂੰ ਮਿਲਾ ਲਿੱਤਾ।
ਹਾਂ, ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਤੁਸੀਂ ਕਰ ਲਓ ਭੈਣੇ, ਤੁਹਾਡੀ ਹੁਣੀ ਥੋੜ੍ਹੀ ਦੇਰ ਜੇ ਪੇਮੈਂਟ ਨਾ ਆਈ ਨਾ, ਆ ਮੇਰੇ ਪਰਸਨਲ ਨੰਬਰ ਤੋਂ ਤੁਹਾਨੂੰ ਕਾਲ ਆਇਆ, ਮੈਨੂੰ ਕਾਲ ਕਰ ਦਿਓ।
Thank you so much, thank you, thank you ਵੀਰ ਜੀ, ਬਹੁਤ ਬਹੁਤ thank you ਵੀਰ ਜੀ, thank you ਵੀਰ ਜੀ।
ਕੋਈ ਗੱਲ ਨਹੀਂ, ਕੋਈ ਗੱਲ, ਗੋਡ ਬਲੈਸ you ਭੈਣੇ। ਤੇ
ਮੈਂ ਮੈਂ ਅੱਗੇ ਤੋਂ ਕਦੀ ਐਵੇਂ ਦਸਵੰਧ ਨਹੀਂ ਦੇਣਾ, ਮੈਂ ਤੁਹਾਨੂੰ ਭੇਜ ਦਿਆ ਕਰਾਂ, ਤੁਸੀਂ ਮੈਂਬਰ ਆਪਣੀ ਸੁਸਾਇਟੀ ਦਾ ਬਣਾ ਲਓ।
ਨਾ ਨਾ ਨਾ, ਮੈਨੂੰ ਵੀ ਨਹੀਂ ਭੇਜਣਾ ਤੁਸੀਂ। ਮੈਨੂੰ ਮੈਨੂੰ ਸਾਡੇ ਕੋਲ ਨਾ ਭੈਣੇ ਐਕਚੁਅਲੀ ਪੇਸ਼ੈਂਟਸ ਹੁੰਦੇ ਨੇ ਰੋਜ਼, ਤਾਂ ਅਸੀਂ ਵੈਰੀਫਾਈ ਕਰਦੇ ਹਾਂ, ਚੈੱਕ ਕਰਦੇ ਹਾਂ, ਫਿਰ ਕਿਸੇ ਦੀ ਹੈਲਪ ਕਰਦੇ ਹਾਂ। ਅਤੇ ਤੁਸੀਂ ਇੱਦਾਂ ਕਿਸੇ ਦੇ ਖਾਤੇ 'ਚ ਨਹੀਂ ਪਾਣੇ।
ਵਾਹ ਵੀਰ ਜੀ।
ਪਰਮਾਤਮਾ ਨੇ ਤੁਹਾਨੂੰ ਬਹੁਤ ਉੱਚੀ ਸੇਵਾ ਲਾਈ ਹੈ, ਚੰਗੇ ਲੋਕ ਵੀ ਹੈਗੇ ਨੇ, ਪਰ ਚਲੋ ਕੋਈ ਗੱਲ ਨਹੀਂ, ਇਸ ਐਕਸਪੀਰੀਅੰਸ ਤੋਂ ਤੁਸੀਂ ਸਿੱਖਿਓ, ਤੁਸੀਂ ਅੱਗੇ ਵੀ ਕਿਸੇ ਨੂੰ ਦੱਸਿਓ। ਇਹ ਪੇਮੈਂਟ ਪਹਿਲਾਂ ਆਪਣੀ ਵਾਪਸ ਲਓ, ਇੱਕ ਇੱਕ ਰੁਪਿਆ।
ਹਾਂਜੀ
ਇਹ ਆਪਣੇ ਹਰਾਮ ਦੇ ਪੈਸੇ ਨਹੀਂ ਹੈਗੇ, ਆਪਣੇ ਪੈਸੇ ਨੇ, ਆਪਾਂ ਗਲਤ ਨਹੀਂ ਜਾਣ ਦੇਣੇ।
ਬਿਲਕੁਲ ਵੀਰ ਜੀ, ਮੈਂ ਤੁਹਾਨੂੰ ਦੱਸ ਰਹੀ, ਮੈਂ ਮਾਪਿਆਂ ਕੋਲੋਂ ਐਡਵਾਂਸ ਫੀਸਾਂ ਮੰਗੀਆਂ ਸਨ ਵੀ ਮੈਂ ਇੱਥੇ ਹੈਲਪ ਕਰਨੀ ਆ, ਵੀ ਮੈਂ ਚੱਲ ਅਗਲੇ ਮਹੀਨੇ ਪੜ੍ਹਾਉਣਾ ਹੀ ਆ।
ਪਰ ਮੈਨੂੰ ਇੱਕ ਗੱਲ ਦੱਸੋ, ਤੁਸੀਂ ਇਸ ਚੀਜ਼ 'ਚ ਫਸੇ ਕਿੱਦਾਂ?
ਤੇ ਮੈਂ
ਤੁਸੀਂ ਤਾਂ ਕਹਿੰਦੇ ਸੀ ਵੈਰੀਫਾਈ ਕੀਤਾ ਸਾਰਾ, ਤੁਸੀਂ ਫਸੇ ਕਿੱਦਾਂ ਇਸ ਚੀਜ਼ 'ਚ?
ਐਕਚੁਅਲੀ ਪੰਜਾਬ ਆਪਟੀਕਲਸ ਵਾਲੇ ਜਿਹੜੇ ਨੇ, ਉਹਨਾਂ ਨੇ ਖੁਦ ਵੈਰੀਫਾਈ ਕੀਤਾ ਫੈਮਿਨਾ ਉੱਥੇ ਉੱਥੇ ਦੇ ਬੰਦਿਆਂ ਤੋਂ। ਪੰਜਾਬ ਆਪਟੀਕਲਸ ਕੁਮਾਰ ਮੰਡੀ ਦੁਕਾਨ ਹੈ, ਉਹ ਸਿੱਖ ਮਿਸ਼ਨਰੀ ਕਾਲਜ ਦੇ ਬੰਦੇ ਨੇ, ਉਹਨਾਂ ਨੇ ਆਪਣੇ ਦੁਕਾਨ ਦੇ ਬੰਦੇ ਨੂੰ ਭੇਜ ਕੇ ਪਤਾ ਕਰਾਇਆ ਸੀ ਤੇ ਸ਼ਾਇਦ ਇਹਨਾਂ ਦੇ ਫਰੈਂਡਸ ਹੋਣਗੇ ਮੁੰਡੇ ਮੁੰਡੇ, ਪਤਾ ਹੋਣ ਤੇ ਹੀ ਮੈਂ ਕੰਮ ਕੀਤਾ ਸੀਗਾ, ਵਰਨਾ ਨਹੀਂ ਸੀ ਕਰਨਾ।
ਪਰ ਇਹ ਵੈਰੀਫਿਕੇਸ਼ਨ ਫੇਲ ਹੋ ਗਈ, ਮਤਲਬ ਫਿਰ ਬੰਦੇ ਨੇ ਵੈਰੀਫਾਈ ਕਰਨ ਤੋਂ ਬਾਅਦ ਵੀ ਮਤਲਬ ਫਰਾਡ ਨਿਕਲੇ।
ਹਾਂਜੀ ਮੈਂ ਮੈਂ- ਹਾਂਜੀ, ਹੁਣ ਇਹ ਮੈਨੂੰ ਨਹੀਂ ਸਮਝ ਆ ਰਹੀ ਕਿ ਕੀ ਕਾਰਨ ਹੈ। ਮੈਂ ਖੁਦ ਚਾਹੁੰਦੀ ਹਾਂ ਮੈਂ ਪੰਜਾਬ ਆਪਟੀਕਲਸ ਉਹਨਾਂ ਨੂੰ ਫੋਨ ਤੇ ਦੱਸਾਂ, ਪਰ ਸਮਝ ਨਹੀਂ ਆ ਰਿਹਾ ਕਿਸ ਮੂੰਹ ਨਾਲ ਦੱਸਾਂ। ਪਹਿਲਾਂ ਉਹਨਾਂ ਦਾ ਪੈਸਾ ਹੋਣਾ ਦਸ ਹਜ਼ਾਰ ਤੇ ਉਹਨਾਂ ਨੇ ਹੀ ਦਿੱਤਾ ਸੀ। ਬਾਕੀ ਅੱਜ ਉਹਨਾਂ ਨੇ ਕਿਹਾ ਕਿ ਬੇਟਾ ਹੋਰ ਲੋੜ ਹੈ ਤੇ ਦੱਸੋ।
ਨਹੀਂ ਨਹੀਂ, ਤੁਸੀਂ ਭੈਣੇ ਕੋਈ ਗੱਲ ਨਹੀਂ, ਉਹਨਾਂ ਨੂੰ ਉਹਨਾਂ ਨੂੰ ਉਹਨਾਂ ਨੂੰ ਨਾ ਪਰੇਸ਼ਾਨ ਕਰਿਓ, ਕੋਈ ਗੱਲ ਨਹੀਂ। ਤੁਸੀਂ ਪਹਿਲਾਂ ਪੇਮੈਂਟ ਆਣ ਦਿਓ ਸ਼ਾਮ ਤੱਕ ਵਾਪਸ, ਅਤੇ ਉਸ ਤੋਂ ਬਾਅਦ ਆਪਣੇ ਦਸਵੰਧ
ਹਾਂਜੀ ਵੀਰ ਜੀ, ਇਕਾਨਵੇਂ ਪੰਜ ਸੌ ਦਾ ਪੂਰਾ ਪੂਰਾ ਡਿਟੇਲ ਹੈਗੀ ਮੇਰੇ ਕੋਲ, ਕਹੋਗੇ ਤਾਂ ਮੈਂ ਇਕਾਨਵੇਂ ਪੰਜ ਸੌ ਦੀ ਪੂਰੀ ਸਕਰੀਨਸ਼ਾਟ ਰੈਡੀ ਕਰ ਲਾਂਗੇ।
ਪੂਰੀ। ਅਰੇ ਨਹੀਂ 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 ਭੈਣੇ, ਬੇਫ ਉਹ ਨਾ ਵੈਸੇ ਹੀ ਭਾਜੀ ਬਹੁਤ ਸਹਿਮ ਗਏ ਨੇ, ਕਿਉਂਕਿ ਗਲਤ ਕੰਮ ਹੈ, ਸਹਿਮਣਗੇ ਹੀ ਹਨਾ।
ਹਾਂਜੀ ਹਾਂਜੀ ਬਿਲਕੁਲ।
ਅਤੇ ਇਹ ਕੋਈ ਜਵਾਬ ਤਾਂ ਹੈ ਨਹੀਂ ਕਿ ਆਪਾਂ ਕਰਜ਼ਾ ਲਾਹ ਦਈਏ, ਕਰਜ਼ੇ ਤਾਂ ਸਾਡੇ 'ਤੇ ਵੀ ਬਹੁਤ ਨੇ, ਅੱਧੀ ਦੁਨੀਆ 'ਤੇ।
ਅਰੇ ਵੀਰ ਜੀ, ਮੈਨੂੰ ਫੋਨ ਆਉਂਦਾ ਸੀਗਾ ਕਿ ਛੇ ਵਜੇ ਮੈਂ ਆਈਸੀਯੂ ਗਿਆ ਸੀ, ਮਾਸਕ ਪਾਇਆ ਹੋਇਆ ਸੀ, ਪਤਾ ਨਹੀਂ ਇੰਨੀਆਂ ਗੱਲਾਂ ਬੰਦਾ ਕਿਵੇਂ ਬਣਾ ਲੈਂਦਾ ਹੈ। ਇੰਨਾ ਮਤਲਬ ਦਿਮਾਗ ਚੱਲ ਕਿਵੇਂ ਜਾਂਦਾ ਹੈ, ਪਤਾ ਨਹੀਂ। ਮਤਲਬ ਮੈਨੂੰ ਪੂਰਾ ਆਇਆ ਛੇ ਵਜੇ ਮੈਂ ਉੱਥੇ ਜਾਣਾ ਹੈ ਆਈਸੀਯੂ ਵਿੱਚ।
ਨਹੀਂ ਨਹੀਂ ਨਹੀਂ,
ਵਾਈਫ ਨੂੰ ਮੈਂ ਕਿਹਾ ਆਈਸੀਯੂ ਵਿੱਚ ਤੇ ਅਲਾਉ ਨਹੀਂ ਕਰਦੇ, ਕਹਿੰਦੇ ਨਹੀਂ ਅਲਾਉ ਕਰਦੇ ਨੇ, ਮੈਂ ਸਿਰਫ ਉਹ ਦੂਰੋਂ ਦੂਰੋਂ ਦੇਖਣਾ, ਪੇਸ਼ੈਂਟ ਨੂੰ ਦੇਖਣਾ ਅਲਾਉਡ ਹੁੰਦਾ ਹੈ। ਤੇ ਮਾਸਕ ਪਾ ਕੇ ਮੈਂ ਗਿਆ ਸੀਗਾ ਓਸਵਾਲ ਕੈਂਸਰ ਹਸਪੀਟਲ ਵਾਰਡ, ਪਤਾ ਵਾਰਡ ਆਨਲਾਈਨ ਹੈਲਪ ਮੰਗੀ ਸੀ ਵੀਰ ਜੀ।
ਇੱਕ ਮਿੰਟ, ਕੀ ਕਹਿ ਰਹੇ ਹੈਂ? ਤੇ ਭੈਣੇ ਤੁਹਾਨੂੰ ਮਿਲੇ ਮਿਲੇ ਕਿੱਦਾਂ ਸੀਗੇ? ਹੈਲਪ ਹੈਲਪ ਕਿੱਦਾਂ ਮੰਗੀ ਤੁਹਾਡੇ ਕੋਲ ਇਹਨਾਂ ਨੇ?
ਐਕਚੁਅਲੀ ਮੈਂ ਨਾ ਕੁਝ ਦਿਨ ਪਹਿਲਾਂ ਮੈਂ ਖੁਦ ਕਿਉਂਕਿ ਐਂਗਜ਼ਾਇਟੀ ਡਿਪਰੈਸ਼ਨ ਦੀ ਪੇਸ਼ੈਂਟ ਰਹੀ ਸੀ, ਮੈਂ ਨਾ ਫੇਸਬੁੱਕ ਤੇ ਆਪਣੇ ਪੇਜੇਸ ਬਣਾਏ ਸੀਗੇ। ਹੁਣ ਉਹ ਪੇਜੇਸ ਬੰਦ ਹੋ ਚੁੱਕੇ ਨੇ, ਮਤਲਬ ਸਟੈਗਨੈਂਟ ਪਏ ਨੇ।
Okay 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 okay.
Happy happy pregnancy happy club ਵੀ ਕੋਈ ਲੋੜਵੰਦ ਹੋਵੇ, ਕੋਈ ਡੀਮੋਰਲਾਈਜ਼ਡ ਹੋਵੇ, ਮੈਂ ਮਤਲਬ ਈਵਨ ਮੈਂ ਮੈਡੀਕਲ ਸੈਂਟਰਸ ਤੇ ਲੰਘਦੀ ਲੰਘਦੀ ਰੁਕ ਜਾਂਦੀ ਹਾਂ, ਕਿਸੇ ਪੇਸ਼ੈਂਟ ਨੂੰ ਦੇਖਦੇ ਬਸ ਜੱਫੀ ਪਾ ਲੈਂਦੀ ਹਾਂ। ਮੈਨੂੰ ਹੁੰਦਾ ਵੀ ਜਦ ਮੈਂ ਐਂਗਜ਼ਾਇਟੀ ਚੋਂ ਬਾਹਰ ਆ ਗਈ ਹਾਂ ਤੇ ਜਿਹੜਾ ਕੋਈ ਜੂਝ ਰਿਹਾ ਮੈਂ ਉਹਨੂੰ ਹੈਲਪ ਕਰਾਂ ਬਾਹਰ ਕੱਢਣ ਦੀ।
ਨਹੀਂ ਨਹੀਂ, ਕੋਈ ਗੱਲ ਨਹੀਂ ਭੈਣੇ, ਕੋਈ ਗੱਲ ਨਹੀਂ, ਮੈਂ ਤੁਹਾਡੇ ਨਾਲ ਹਾਂ, ਤੁਹਾਡਾ ਛੋਟਾ ਭਰਾ ਵਾਂ।
ਉਸ ਚੱਕਰ ਵਿੱਚ।
ਤੁਸੀਂ ਮੈਨੂੰ ਜਦੋਂ ਮਰਜ਼ੀ ਫੋਨ ਕਰ ਲਿਓ, ਪੰਜਾਬ ਆਏ ਤਾਂ ਜ਼ਰੂਰ ਮਿਲਿਓ,
Thank you, thank you so much. ਬਿਲਕੁਲ ਵੀਰ ਜੀ, Thank you so ਮਚ ਵੀਰ ਜੀ, thank you.
ਹੈ ਨਾ? ਕੋਈ ਗੱਲ ਨਹੀਂ, God bless you, God bless you ਭੈਣੇ, ਗੋਡ ਬਲੈਸ। ਠੀਕ ਹੈ, ਓਕੇ।
ਕਿੰਨਾ ਬੁਰਾ ਹਾਲ ਹੈ ਯਾਰ, ਦੇਖੋ, ਦੇਖਿਆ ਲੋਕਾਂ ਦਾ ਹਾਲ, ਕਿੰਨਾ ਔਖਾ ਅੱਜ ਕੱਲ੍ਹ ਹੈਲਪ ਕਰਨਾ। ਮੈਂ ਬੇਨਤੀ ਕਰਨਾ ਚਾਹੁੰਦਾ ਵੀਡੀਓ ਰਾਹੀਂ, ਹੋ ਸਕਦਾ ਮੇਰੀ ਬੋਲੀ ਗਲਤ ਹੋਏਗੀ, ਪਰ ਤੁਸੀਂ ਤੁਸੀਂ ਦੱਸੋ ਮੈਂ ਕੀ ਕਰਦਾ, ਹੋਰ ਕਮੈਂਟ ਕਰੋ ਕੀ ਕਰਦਾ। ਤੇ ਇੰਨਾ ਬੁਰਾ ਹਾਲ ਹੈ, ਡੋਨੇਸ਼ਨ ਸਹੀ ਤਰ੍ਹਾਂ ਕਰੋ, ਚੈੱਕ ਕਰਕੇ ਕਰੋ। ਦੇਖੋ ਮਤਲਬ ਕਿੱਦਾਂ ਲੋਕ ਮੂਰਖ ਬਣਦੇ ਨੇ। ਕਿੰਨੀ ਵਿਚਾਰੀ ਰੋ ਰਹੀ ਹੈ, ਗੁਰਸਿੱਖ ਪਰਿਵਾਰ ਤੋਂ ਦਸਵੰਧ ਜੋੜਿਆ, ਲੋਕਾਂ ਕੋਲ ਮੰਗੇ ਪੈਸੇ, ਐਡਵਾਂਸ ਮੰਗੇ। ਦੇਖੋ ਵਿਚਾਰੀ 'ਚ ਕਿੰਨਾ ਦਰਦ ਸੀ ਔਰ ਸਿੰਗਲ ਪੇਰੈਂਟ ਹੈ। ਸਿੱਖੋ ਕੁਛ।
ਵੀਰੇ, ਮੈਨੂੰ ਨਾਈਨਟੀ ਟੂ ਥਾਊਸੈਂਡ ਰਿਸੀਵ ਹੋ ਗਿਆ and around twenty two thousand something payment ਸੰਗਤਾਂ ਨੇ ਨਹੀਂ ਲਿੱਤੀ ਵਾਪਸ। ਹੋਰ ਵੀ ਹੁਣ ਮੈਂ ਧੀਰੇ ਧੀਰੇ ਰਿਟਰਨ ਕਰ ਰਹੀ ਹਾਂ, ਤੋ ਮੈਨੂੰ ਲੱਗਦਾ ਨਹੀਂ ਸ਼ਾਇਦ ਸਾਰੇ ਵਾਪਸ ਲੈਣਗੇ। ਜੇ ਤੁਹਾਨੂੰ ਪਲੀਜ਼ ਕੋਈ ਵੀ ਲੋੜ ਹੋਵੇ, ਸੰਗਤ ਕਹਿੰਦੇ ਨੇ ਵੀ ਕਿਧਰੇ ਹੋਰ ਲਗਾ ਦਿਓ, ਮੇਰੇ ਕੋਲ ਤਾਂ ਹਜੇ ਕੋਈ ਨੀਡੀ ਨਹੀਂ ਹੈਗਾ, ਪਰ ਜੇ ਤੁਹਾਡੇ ਕੋਲ ਕੋਈ ਲੋੜ ਹੋਵੇ ਤਾਂ ਪਲੀਜ਼ ਮੇਰੇ ਤੋਂ ਸੇਵਾ ਲੈ ਲਿਓ। Thank you so much, thank you.